ਅੰਮ੍ਰਿਤਸਰ ਏਰੀਏ ਦਾ ਪਿੰਡ ਆ ਦੋਸਤੋ ਖਜਾਲਾ। ਖਜਾਲੇ ਪਿੰਡ ਦੇ ਸਰਪੰਚ ਸਾਹਿਬ ਸਿੰਘ ਤੇ ਉਹਨਾਂ ਦੇ ਬੇਟੇ ਬਾਈ ਯੋਧ ਸਿੰਘ ਤੇ ਬਾਈ ਬਾਜ ਸਿੰਘ, ਉਹਨਾਂ ਦੇ ਘੋੜੇ ਦਿਖਾਉਣ ਲੱਗਿਆ ਮਿੱਤਰੋ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਇੱਕ ਤਾਂ ਮਾਰਵਾੜੀ ਘੋੜਾ ਦਿਖਾਉਣਾ ਤੁਹਾਨੂੰ ਤੇ ਦੂਜਾ ਘੋੜਾ ਮਿੱਤਰੋ ਆਹ ਨੁਕਰਾ। ਇਹਨੂੰ ਹਜੇ ਘੋੜਾ ਨਹੀਂ ਕਹਿ ਸਕਦੇ, ਨਕੰਦ ਬਛੇਰਾ ਹੀ ਆ। ਨਿਗਾਹ ਮਾਰੋ ਯਾਰ ਤੁਸੀਂ, ਕੱਦ ਕਾਠ ਕਿੰਨਾ ਕਰ ਗਿਆ ਬਛੇਰਾ। ਤੇ ਇਹਦੀ ਆਪਾਂ ਲਾਈਨ ਵੀ ਕਨਫਰਮ ਕਰਦੇ ਆ ਤੁਹਾਨੂੰ। ਆ ਸਾਰੇ ਭਰਾ ਖੜੇ ਆ ਬਾਈ ਦੇ ਨਾਲ ਯੋਧੇ ਦੇ। ਤੇ ਪਹਿਲਾਂ ਆਪਾਂ ਇਸ ਘੋੜੇ ਬਾਰੇ ਗੱਲ ਕਰਦੇ ਆ। ਇਹ ਘੋੜੇ ਦਾ ਨਾਮ ਰੱਖਿਆ ਜੀ ਵੀਰਾਂ ਨੇ ਵਤਨ Virat. Virat ਘੋੜੇ ਦਾ ਬੱਚਾ ਇਹ। ਮਾਰਕਿੰਗ ਦੇਖੋ ਤੁਸੀਂ ਇਹਦੀ ਕਿੰਨੀ ਪਿਆਰੀ ਆ, ਖੂਬਸੂਰਤੀ ਬੜੀ ਆ, ਘੋੜਾ ਐਕਟਿਵ ਵੀ ਬੜਾ ਗਾ, ਲਾਈਨ ਬੜੀ ਵੱਖਰੀ ਜੀ ਆ ਇਹਦੀ। ਇਹ ਘੋੜਾ ਵੀ ਸਟੱਡ ਸਰਵਿਸ ਵਾਸਤੇ ਹੁਣ ਓਪਨ ਕੀਤਾ ਗਾ। ਅਗਰੈਸ਼ਨ ਬੜਾ ਘੋੜੇ ਦੇ ਵਿੱਚ, ਖੂਬਸੂਰਤੀ ਦੇ ਨਾਲ ਨਾਲ ਮਿੱਤਰੋ ਇਹ ਮਜ਼ਬੂਤ ਵੀ ਬੜਾ ਗਾ। ਸੋ ਇੱਕ ਤਾਂ ਇਹ ਘੋੜਾ ਸਟੱਡ ਸਰਵਿਸ ਵਾਸਤੇ ਓਪਨ ਕਰਤਾ ਸਰਪੰਚ ਹੋਣਾ ਨੇ। ਵੱਖਰੀ ਲਾਈਨ ਆ ਇਹਦੀ, Virat ਘੋੜੇ ਦਾ ਬੱਚਾ ਇਹ। ਬਾਕੀ ਸਾਰਾ ਜੈਡ ਬਲੈਕ ਆ, ਕੱਲਾ ਮੱਥੇ ਤੇ ਬਹੁਤ ਸੋਹਣਾ ਸਿੱਧਾ ਸਟਰੇਟ ਪਟਾ ਗਾ। ਆ ਬਾਈ ਬਾਜ ਤੇ ਬਾਈ ਯੋਧਾ ਦੋਨੇ ਭਰਾ ਇੱਥੇ ਘੋੜੇ ਨੂੰ ਲੈ ਕੇ ਤੁਰੇ ਆਉਂਦੇ ਆ। ਬੜਾ ਸ਼ੌਂਕ ਆ ਭਰਾਵਾਂ ਨੂੰ ਮਿੱਤਰੋ, ਘੋੜੇ ਬੜੇ ਇਹਨਾਂ ਨੇ ਸਾਂਭ ਕੇ ਰੱਖੇ ਆ। ਸੋ ਦੂਜਾ ਬਛੇਰਾ ਜਿਹਦੇ ਬਾਰੇ ਆਪਾਂ ਗੱਲ ਕਰਨੀ ਆ, ਆਹ ਨੁਕਰਾ ਬਛੇਰਾ ਮਿੱਤਰੋ, ਇਹਦਾ ਨਾਂ ਰੱਖਿਆ ਵਤਨ ਬੇਤਾਬ। ਬੇਤਾਬ ਇਹਦੇ ਪਿੱਛੇ ਤਾਂ ਲੱਗਿਆ ਕਿਉਂਕਿ ਇਹ ਬੇਤਾਬ ਘੋੜੇ ਦਾ ਬੱਚਾ ਗਾ। ਸਾਲੀ ਵਾਲਾ ਬਲੱਡ ਲਾਈਨ ਆ ਗਈ, ਅਰਜਨ ਰੌਲੀ ਵਾਲੇ ਦਾ ਪੋਤਾ ਆ ਗਿਆ ਇਹ ਤੇ ਬੇਤਾਬ ਦਾ ਬੱਚਾ ਆ ਗਿਆ ਮਿੱਤਰੋ। ਹਾਲੇ ਨਕੰਦ ਬਛੇਰਾ ਗਾ, ਦੋ ਸਾਲ ਦੋ ਮਹੀਨੇ ਉਮਰ ਹੋਈ ਹੈ ਇਹਦੀ ਤੇ ਕੱਦ ਇਹ ਤਰੇਟੋਂ ਬਾਹਰ ਕਰ ਗਿਆ। ਲੰਮਾ ਲੰਮਾ ਦੇਖੋ ਯਾਰ ਬਛੇਰਾ ਕਿੰਨਾ ਖੂਬਸੂਰਤ ਬਛੇਰਾ, ਸਾਫ ਸੁਥਰਾ ਬਛੇਰਾ। ਹਾਈਟ ਦੇ ਨਾਲ ਨਾਲ ਬੇਲ ਬੜੀ ਆ, ਗਰਦਨ ਬਹੁਤ ਜ਼ਿਆਦਾ ਲੰਮੀ ਆ, ਕੰਨਾਂ ਕੁੰਨਾਂ ਦਾ ਸ਼ੌਕੀਨ ਆ। ਹਾਲੇ ਤਾਂ ਜਦੋਂ ਇਹ ਉਮਰ ਦੇ ਹਿਸਾਬ ਨਾਲ ਭਰ ਗਿਆ ਨਾ, ਬਾਡੀ ਬੂਡੀ ਬਣਾ ਗਿਆ, ਬਹੁਤ ਖੁੱਲ੍ਹਾ ਘੋੜਾ ਬਣ ਜਾਣਾ ਇਹਨੇ। ਖੜਨੀ ਕਰਨੀ ਇਸ ਘੋੜੇ ਦੀ ਕਮਾਲ ਆ ਤੇ ਮੂੰਹ ਮਹਾਂਦਰੇ ਦਾ ਬੜਾ ਸੋਹਣਾ, ਬਹੁਤ ਚੰਗਾ ਬਣੂਗਾ। ਇਕੱਲੇ ਘੋੜੇ ਹੀ ਨਹੀਂ, ਘੋੜਿਆਂ ਤੋਂ ਇਲਾਵਾ ਬਰੀਡਿੰਗ ਵਾਲੀਆਂ ਬਹੁਤ ਚੰਗੀਆਂ ਚੰਗੀਆਂ ਮਾਰਵਾੜੀ ਘੋੜੀਆਂ ਵੀ ਨੇ ਸਰਪੰਚ ਫਾਰਮ ਦੇ ਉੱਤੇ। ਆ ਨਿਗਾਹ ਮਰਵਾਉਣੇ ਆ ਤੁਹਾਡੀ। ਬਾਕੀ ਖੁੱਲ੍ਹ ਕੇ ਗੱਲਾਂ ਆਪਾਂ ਬਾਈ ਯੋਧੇ ਦੇ ਨਾਲ ਇੰਟਰਵਿਊ ਦੇ ਵਿੱਚ ਕਰਾਂਗੇ। ਤੇ ਆ ਮੋਟੀ ਜੀ ਨਿਗਾਹ ਯਾਰ ਤੁਸੀਂ ਕਿਰਾਂ ਘੋੜੀਆਂ ਕੰਨੀ ਮਾਰ ਲਓ। ਆ ਕਾਂਟੇ ਦੀ ਧੀ ਆ ਮਿੱਤਰੋ। ਤੇ ਜਿਹੜੀ ਅੱਗੇ ਵੀ ਇੱਕ ਆਪਾਂ ਤੁਹਾਨੂੰ ਦਿਖਾਉਣੇ ਆ, ਬਲੱਡ ਲਾਈਨਾਂ ਬੜੀਆਂ ਚੰਗੀਆਂ ਚੰਗੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ ਇਹਨਾਂ ਨੇ। ਆ ਤਾਂ ਕਾਂਟੇ ਦੀ ਹੋ ਗਈ ਤੇ ਆਹ ਮਿੱਤਰੋ ਦੇਵਰਾਜ ਦੀ ਆ।
ਆਹ ਬਲੱਡ ਦੇਖੋ ਯਾਰ ਤੁਸੀਂ, ਬਸ਼ੇਰੀ ਹਜੇ ਛੋਟੀ ਹੋਈ ਆ ਉਮਰ ਦੇ ਵਿੱਚ, ਨਕੰਦ ਬਸ਼ੇਰੀ ਆ। ਇਹਦੀ ਮਾਰਕਿੰਗ ਆ ਜਿਹੜੀ, ਤਿੰਨ ਪੈਰ ਚਿੱਟੇ ਆ, ਮੱਥੇ ਤੇ ਬਲੇਜ ਆ ਮਿੱਤਰੋ। ਅਗਰੈਸ਼ਨ ਬੜਾ, ਸ਼ੋਅ ਕੁਆਲਿਟੀ ਬਸ਼ੇਰੀ ਆ। ਜਾਨਵਰ ਤਕਰੀਬਨ ਸਾਰੇ ਹੀ ਇਹਨਾਂ ਦੇ ਸ਼ੋਅ ਕੁਆਲਿਟੀ ਆ। ਬਸ਼ੇਰੀ ਦੀਆਂ ਬਣਤਰਾਂ ਕੰਨੀ ਨਿਗਾਹ ਮਾਰੋ ਯਾਰ, ਖਿੱਚਦੀ ਆ ਨਾ ਬੰਦੇ ਨੂੰ, ਕੀਲਦੀ ਆ ਨਾ ਜਮਾਂ। ਸੋ ਇਹ ਵੀ ਬਸ਼ੇਰੀ ਬੜੀ ਚੰਗੀ ਆ। ਤੇ ਇੱਕ ਇਹਨਾਂ ਕੋਲੇ ਆਹ ਨਕੰਦ ਬਸ਼ੇਰੀ ਆ, ਇਹ ਰਣੀ ਵਾਲੇ ਦਿਲਬਾਗ ਦੀ ਆ ਮਿੱਤਰੋ। ਇਹ ਵੀ ਕੱਦ ਕਾਠ ਸੋਹਣਾ ਕਰੀ ਆਉਂਦੀ ਆ, ਚੌਂਹਠ ਇੰਚ ਹਾਈਟ ਕਰ ਗਈ ਮਿੱਤਰੋ ਇਹ, ਚੌਂਹਠ ਇੰਚ ਹਾਈਟ ਆ ਇਹਦੀ, ਹਲੇ ਨਕੰਦੀ ਆ। ਸੋ ਜਾਨਵਰ ਸਾਰੇ ਇੱਕ ਤੋਂ ਵੱਧ ਕੇ ਇੱਕ ਨੇ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਯਾਰ। ਤੇ ਕੀ ਮੀਟਿੰਗ ਫੀਸ ਰੱਖੀ ਆ ਘੋੜਿਆਂ ਦੀ, ਸਾਰੀ ਗੱਲਬਾਤ ਆਪਾਂ ਬਾਈ ਯੋਧੇ ਸਰਪੰਚ ਦੇ ਨਾਲ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਘੁਮਾ ਦਿਓ ਕਿਰਾਂ ਚਾਰੇ ਪਾਸੇ। ਬਹੁਤ ਚੰਗੇ ਤੋਂ ਚੰਗੇ ਜਾਨਵਰ ਇਸ ਸਰਪੰਚ ਸਟੱਡ ਫਾਰਮ ਦੇ ਉੱਤੇ ਰੱਖੇ ਵੇ ਆ ਮਿੱਤਰੋ। ਬੰਦੇ ਵੀ ਬੜੇ ਵਧੀਆ ਨੇ। ਸਟੱਡ ਸਰਵਿਸ ਜਿਹਨੇ ਲੈਣੀ ਆ, ਨੰਬਰ ਕਰ ਲਿਓ ਤੁਸੀਂ ਨੋਟ। ਤੇ ਆਜੋ ਫਿਰ ਕਰਦੇ ਆ ਗੱਲਬਾਤ ਸਾਰੀ ਆਪਾਂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਅੱਜ ਫੇਰ ਆਪਣੇ ਫੇਸਬੁੱਕ ਪੇਜ ਤੇ YouTube channel penduzimidaar ਤੇ ਇੱਕ ਨਵੇਂ ਸਟੱਡ ਫਾਰਮ ਦੀ ਵੀਡੀਓ ਲੈ ਕੇ ਆਇਆ। ਅੱਜ ਆਪਾਂ ਤਕਰੀਬਨ ਪਿਛਲੇ ਦੋ ਕੁ ਦਿਨਾਂ ਤੋਂ ਇੱਥੇ ਅੰਮ੍ਰਿਤਸਰ ਏਰੀਏ ਦੇ ਵਿੱਚ ਆਏ ਹੋਏ ਸੀਗੇ। ਇੱਥੇ ਦੋ ਤਿੰਨ ਫਾਰਮਾਂ ਤੇ ਵਿਜ਼ਿਟ ਕੀਤਾ ਸੀਗਾ। ਸੋ ਉਹਨਾਂ ਦੇ ਵਿੱਚੋਂ ਇੱਕ ਵੀਡੀਓ ਆਪਾਂ ਪਿੰਡ ਖਿਆਲੇ ਬਾਈ ਸਰਪੰਚ ਦੇ ਸਟੱਡ ਫਾਰਮ ਦੀ ਕੀਤੀ ਆ। ਸੋ ਬਾਈ ਦੇ ਕੋਲੇ ਦੋ ਘੋੜੇ ਆ। ਇੱਕ ਤਾਂ ਨੁਕਰਾ ਬਸ਼ੇਰਾ ਬਾਈ ਨੇ ਸਟੱਡ ਸਰਵਿਸ ਵਾਸਤੇ ਓਪਨ ਕੀਤਾਗਾ ਹਾਲੇ ਹੁਣੀ, ਬੇਤਾਬ ਘੋੜੇ ਦਾ ਬੱਚਾ ਗਾ। ਤੇ ਦੂਸਰਾ ਘੋੜਾ ਜਿਹੜਾ ਮਾਰਵਾੜੀ ਆ ਬਾਈ ਦੇ ਕੋਲੇ, ਸ਼ੋਆਂ ਦੇ ਵਿੱਚ ਵੀ ਤੁਸੀਂ ਦੇਖਿਆ, ਇਸ ਵਾਰ ਫਰੀਦਕੋਟ ਸ਼ੋਅ ਦੇ ਵਿੱਚ ਵੀ ਗਿਆ ਸੀ ਘੋੜਾ, ਉਹ ਚੰਗੀ ਪੋਜੀਸ਼ਨ ਉਹਨੇ ਹਾਸਲ ਕੀਤੀ ਆ। ਉਹਦਾ ਨਾਮ ਆ ਦੋਸਤੋ wattanvirat। ਤੇ ਜਿਹੜਾ ਨੁਕਰਾ ਬਸ਼ੇਰਾ ਸਟੱਡ ਸਰਵਿਸ ਵਾਸਤੇ ਓਪਨ ਕੀਤਾ, ਉਹਦਾ ਨਾਮ ਰੱਖਿਆ ਗਿਆ ਬਾਈ ਹੋਣਾ ਨੇ wattanbetaab। ਸੋ ਸਰਪੰਚ ਸਟੱਡ ਫਾਰਮ ਤੇ ਪਿੰਡ ਖਿਆਲੇ ਬੈਠੇ ਆ, ਨਾਲ ਆਪਣੇ ਇਸ ਫਾਰਮ ਦੇ ਓਨਰ ਸਾਡੇ ਭਰਾ ਬਾਈ ਜੋਧਾ ਜੀ ਬੈਠੇ ਇਧਰਲੇ ਪਾਸੇ, ਤੇ ਇਧਰਲੇ ਪਾਸੇ ਉਹਨਾਂ ਦਾ ਵੱਡਾ ਵੀਰ ਬਾਈ ਬਾਜ ਸਿੰਘ ਬੈਠਾ। ਤੇ ਪਿੱਛੇ ਤੋਂ ਜਿਵੇਂ ਆਪਾਂ ਅੰਕਲ ਜੀ ਬਾਰੇ ਦੱਸ ਦਈਏ, ਜਿਹੜੇ ਇਹਨਾਂ ਦੇ ਫਾਦਰ ਸਾਹਿਬ ਨੇ ਸਰਪੰਚ ਸਾਹਿਬ ਸਿੰਘ ਜੀ ਨੇ, ਤੇ ਇਲਾਕੇ ਦੇ ਵਿੱਚ ਵਧੀਆ ਨਾਮ ਹੈ ਇਹਨਾਂ ਦਾ। ਸੋ ਨਾਲ ਆਪਣੇ ਭਰਾ ਬੈਠੇ ਇਧਰਲੇ ਪਾਸੇ, ਬਾਈ ਮੰਨੂ ਬੈਠਾ ਤਰਨ ਤਾਰਨ ਤੋਂ, ਇਧਰਲੇ ਪਾਸੇ ਰਾਣਾ ਵੀਰ ਬੈਠਾ, ਤੇ ਬਾਕੀ ਜਿਹੜੇ ਆਪਣੇ ਨਾਲ ਭਰਾ ਬੈਠੇ ਆ ਬਾਈ ਦੇ ਪਿੰਡੋਂ, ਬਾਈ ਯੋਧੇ ਦੇ ਪਿੰਡੋਂ ਬੈਠੇ ਆ, ਇਹਨਾਂ ਬਾਰੇ ਵੀ ਆਪਾਂ ਗੱਲਬਾਤ ਸਾਰੀ ਕਰਾਂਗੇ। ਵੀਡੀਓ ਦੇ ਵਿੱਚ ਫਾਰਮ ਦੇ ਆਪਾਂ ਜਾਨਵਰ ਤੁਹਾਨੂੰ ਦਿਖਾਵਾਂਗੇ। ਤਿੰਨ ਚਾਰ ਮਾਰਵਾੜੀ ਘੋੜੀਆਂ ਬਾਈ ਨੇ ਟੌਪ ਦੀਆਂ ਰੱਖੀਆਂ ਨੇ, ਚੰਗੀ ਕਲੈਕਸ਼ਨ ਆ ਫਾਰਮ ਦੇ ਉੱਤੇ। ਸੋ ਗੱਲਬਾਤ ਬਾਈ ਯੋਧੇ ਦੇ ਨਾਲ ਆਪਾਂ ਸਾਂਝੀ ਕਰਦੇ ਆਂ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਮਿੱਤਰੋ, ਤੇ ਆਜੋ ਫਿਰ ਕਰਦੇ ਆਂ ਬਾਈਆਂ ਦਾ ਸਵਾਗਤ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਅੰਤ ਬਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਯੋਧੇ ਕਾਇਮ ਹੋ ਜੀ?
ਬਾਹਰ ਠੀਕ ਠਾਕ, ਹੋਰ ਬਾਈ ਘਰੇ ਠੀਕ ਠਾਕ ਸਭ ਜੀ?
ਬਹੁ ਹਾਂਜੀ ਹਾਂਜੀ ਬਾਈ।
ਜੀ ਆਇਆਂ ਨੂੰ ਭਰਾ ਮੇਰਾ ਵੱਡਿਆ।
ਧੰਨਵਾਦ ਬਾਈ।
ਜੋਧੇ ਬਾਈ, ਪਹਿਲਾਂ ਤਾਂ ਜਿੰਨੇ ਭਰਾ ਆਪਣੇ, ਜਿਵੇਂ ਬਾਈ ਮੰਨੂ ਬਾਰੇ ਤੇ ਰਾਣੇ ਬਾਰੇ ਤਾਂ ਆਪਾਂ ਦੱਸਤਾ, ਇਧਰਲੇ ਪਾਸੇ ਤੁਹਾਡੇ ਭਰਾ ਬੈਠੇ ਆ ਬਾਈ ਬਾਜ ਜੀ, ਤੇ ਦੂਜੇ ਜਿਹੜੇ ਆਪਣੇ ਮਿੱਤਰ ਪਿੰਡੋਂ ਜਾਂ ਕੋਈ ਸਰਕਲ ਦੇ ਬੈਠੇ, ਇਹਨਾਂ ਬਾਰੇ ਦੱਸ ਦਿਓ।
ਜੀ ਜੀ। ਬਾਜ ਇਹ ਮੇਰੇ ਚਾਚਾ ਜੀ ਬੇਟਾ ਇਹ ਨੋਬਲ ਜੀ।
ਠੀਕ ਹੈ ਵੀਰੇ।
ਇਹ ਮੇਰਾ ਫਰੈਂਡ ਹੈ ਜੀ ਭਿੰਡਰ ਸਾਹਿਬ, ਗੁਰਜੰਟ ਤਰਸਿੱਕਾ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਉਹ ਜੱਗੂ ਵੀਰ ਆ, ਇਹ ਵੀ ਫਰੈਂਡ ਹੈ ਆਪਣਾ ਬਹੁਤ।
ਠੀਕ ਹੈ ਬਾਈ। ਇਹ ਵੀ ਆਪਣੇ ਪਿੰਡੋਂ ਹੀ ਆ?
ਹਾਂਜੀ ਹਾਂਜੀ, ਨਹੀਂ ਫਰੈਂਡ ਲਾਗਲੇ ਪਿੰਡ ਤੋਂ ਆ, ਪਿੰਡ ਵਾਲਾ ਸਾਹਿਬ ਚੌਵੀ ਘੰਟੇ ਇਕੱਠੇ ਰਹਿੰਦੇ ਅਸੀਂ।
ਓਕੇ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਜੋਧ ਵੀਰੇ, ਇੱਕ ਤਾਂ ਨਾ ਜਿਹੜਾ ਇਹ ਪ੍ਰੋਪਰ ਜਿਹੜੀ ਆਪਣੀ ਲੋਕੇਸ਼ਨ ਆ, ਜਿੱਥੇ ਆਪਣਾ ਫਾਰਮ ਦਾ ਸੈਟਅਪ ਆ, ਆਪਣੀ ਰਿਹਾਇਸ਼ ਵੀ ਆ ਹਨਾ ਇੱਥੇ ਹੀ ਆ, ਤੇ ਇਹ ਜਿਹੜਾ ਰੋਡ ਆਪਣੇ ਗੇਟ ਦੇ ਅੱਗੇ ਲਾ ਲਓ ਕਹਿ ਲਓ, ਇਹ ਅੱਗੇ ਰੋਡ ਕਿਹੜੇ ਪਾਸੇ ਨੂੰ ਜਾਂਦਾ ਆਪਣਾ ਪਿੰਡ ਇੱਥੋਂ ਆਸੇ-ਪਾਸੇ?
ਜੀ ਜੀ।
ਪਿੰਡ ਤੋਂ ਆਪਾਂ ਬਾਹਰ-ਬਾਹਰ ਬੈਠੇ ਆ, ਖਿਆਲ ਆ, ਇਹਦੀ ਲੋਕੇਸ਼ਨ ਦੱਸ ਦਿਓ।
ਆਪਾਂ ਆਪਾਂ ਵੀ ਜੀ ਮੈਂ ਸ਼ੁਰੂ ਤੁਹਾਨੂੰ ਦੱਸਦਾ, ਆਪਣਾ ਪਿੰਡ ਅੰਮ੍ਰਿਤਸਰ ਜ਼ਿਲ੍ਹਾ ਵਾ, ਉਹ ਤੋਂ ਵੱਲੇ ਵਾਲੀ ਮੰਡੀ ਨੀ ਲੱਗਦੀ ਘੋੜੀਆਂ ਵਾਲੀ, ਉਹ ਆਪਣੇ ਪਿੰਡ ਨੂੰ ਆਉਂਦੀ, ਉੱਥੇ ਪਿੰਡ ਪੈਂਦਾ ਖਜਾਲਾ, ਜਿੱਥੇ ਵੱਲਾ ਮੰਡੀ ਲੱਗਦੀ ਘੋੜੀਆਂ ਦੀ।
ਠੀਕ ਹੈ ਬਾਈ। ਹੂੰ। ਠੀਕ ਹੈ ਬਾਈ। ਹੂੰ ਹੂੰ।
ਉਹ ਤੋਂ ਠਾਹ ਨੂੰ ਹੋ ਜਾਂਦੀ ਹੈ, ਚੱਲ ਜਾਂਦੀ ਆ ਬਟਾਲੇ ਨੂੰ ਵੀ ਚੱਲ ਜਾਂਦੀ, ਪਠਾਨਕੋਟ ਨੂੰ ਚੱਲ ਜਾਂਦੀ, ਮੇਨ ਹਾਈਵੇ ਚੜ੍ਹ ਜਾਂਦੀ।
ਠੀਕ ਹੈ ਬਾਈ।
ਉਹ ਤੇ ਆਪਣਾ ਫਾਰਮ ਹਾਊਸ ਤੇ ਘਰ ਵੀ ਮਕਾਨ ਉੱਥੇ।
ਠੀਕ ਹੈ ਜੀ। ਇਹ ਬੱਲੇ ਵਾਲੀ ਮੰਡੀ ਆਪਾਂ ਨੂੰ ਇੱਥੋਂ ਕਿੰਨੀ ਪੈ ਜਾਂਦੀ ਆ?
ਚੌਦਾਂ ਤੋਂ ਪੰਦਰਾਂ ਕਿਲੋਮੀਟਰ ਪੈ ਜਾਂਦੇ।
ਚੌਦਾਂ ਪੰਦਰਾਂ ਕਿਲੋਮੀਟਰ।
ਹਾਂਜੀ
ਠੀਕ ਹੈ ਬਾਈ। ਸਰਪੰਚ ਸਾਹਿਬ, ਫਿਰ ਬਾਈ ਜੇ ਆਪਾਂ ਗੱਲਬਾਤ ਕਰੀਏ, ਕਿੰਨਾ ਕੁ ਪੁਰਾਣਾ ਸ਼ੌਂਕ ਆ ਘੋੜੀਆਂ ਦਾ ਇਹ ਤੁਹਾਡਾ ਇਸ ਪਾਸੇ ਸਰਪੰਚੀ ਦੇ ਨਾਲ ਨਾਲ, ਜਾਂ ਪਹਿਲਾਂ ਤੁਸੀਂ ਪੁਰਾਣੇ ਆਪਣੇ ਪਰਿਵਾਰ ਦੇ ਵਿੱਚ ਹੀ ਬਾਪੂ ਜੀ ਹੁਣੀ, ਦਾਦੇ ਹੁਣੀ ਰੱਖਦੇ ਸੀ ਘੋੜੀ?
ਹਾਂਜੀ ਹਾਂਜੀ ਹਾਂਜੀ।
ਅੱਛਾ।
ਚਲੋ ਸਾਨੂੰ ਤੇ ਚਲੋ ਘੋੜੀਆਂ ਤੱਕ ਇੱਥੇ ਲਿਆਂਦਾ ਡੈਡੀ ਜੀ ਨੇ ਲਿਆਂਦਾ, ਸਰਪੰਚ ਸਾਹਿਬ ਸਿੰਘ ਉਹਨਾਂ ਨੇ। ਉਹ ਤੋਂ ਪਹਿਲਾਂ ਸਾਡੇ ਦਾਦੇ ਕੋਲ ਸਰਦਾਰ ਸ਼ੇਰ ਸਿੰਘ ਹੁਣ, ਉਹਨਾਂ ਨੇ ਵੀ ਦਾਦਾ ਘੋੜੀਆਂ ਰੱਖ ਛੱਡੀਆਂ।
ਹਾਂਜੀ ਬਾਈ। ਠੀਕ ਹੈ ਬਾਈ।
ਚਲੋ ਡੈਡੀ ਨੇ ਵੀ ਰੱਖ ਛੱਡੀਆਂ।
ਹਾਂ।
ਬਾਕੀ ਉਹ ਤੋਂ ਸ਼ੌਂਕ ਚੱਲਦਾ ਚੱਲਦਾ ਹੁਣ ਇਹਨੂੰ ਆਹ ਘੋੜੀਆਂ ਲੈ ਕੇ ਡੈਡੀ ਜੀ ਨੇ ਲੈ ਕੇ ਦਿੱਤੀਆਂ, ਵਧੀਆ ਲੈਣ ਦੀਆਂ, ਹੌਲੀ ਹੌਲੀ ਕਲੈਕਸ਼ਨ ਕੀਤੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ। ਬੜਾ ਪੁਰਾਣਾ ਤੁਰਿਆ ਹੁੰਦਾ, ਪੈਂਤੀ ਚਾਲੀ ਸਾਲ ਹੀ ਹੋ ਗਏ ਨੇ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ
ਜੇ ਆਪਾਂ ਇਸ ਤੋਂ ਪਹਿਲਾਂ ਘੋੜਿਆਂ ਦੀ ਗੱਲ ਕਰੀਏ, ਮੰਨੂ ਵੀਰ ਨੇ ਮੈਨੂੰ ਦੱਸਿਆ ਸੀਗਾ ਵੀ ਪਹਿਲਾਂ ਆਪਣੇ ਕੋਲੇ ਨੁਕਰਾ ਘੋੜਾ ਹੁੰਦਾ ਸੀ ਸੋਨਾਲੀਕਾ, ਤੇ ਉਹ ਸਰਪੰਚ ਬਾਈ ਕਿੰਨਾ ਕੁ ਟਾਈਮ ਪੁਰਾਣੀ ਗੱਲ ਆ, ਉਹ ਘੋੜਾ ਅੱਗੇ ਆਪਾਂ ਸੇਲ ਕਰਤਾ ਸੀ, ਬੱਚਾ ਪਾਲਿਆ ਸੀ ਆਪਾਂ ਉਹ?
ਹਾਂਜੀ, ਸੋਨਾਲੀਕਾ। ਨਹੀਂ, ਬੱਚਾ ਨਹੀਂ ਪਾਲਿਆ, ਮੈਂ ਵੱਡਾ ਘੋੜਾ ਲਿਆ ਸੀ ਉਹ, ਤੇ ਰਿਜ਼ਲਟ ਜੁਲ ਪਿੱਛੇ ਜਿਹੇ ਆਏ ਨਹੀਂ, ਜਦੋਂ ਮੇਰੇ ਕੋਲ ਆ ਗਿਆ ਫਿਰ ਰਿਜ਼ਲਟ ਆਏ ਸੀ।
ਅੱਛਾ ਬਾਈ। ਠੀਕ ਹੈ ਜੀ।
ਘੋੜਾ ਬਹੁਤ ਚੰਗਾ ਸੀ, ਮੁੜ ਕੇ ਉਹ ਡਿਮਾਂਡ ਵੀ ਕਰਦੇ ਵਾਪਸ ਕਰਨ ਨੂੰ, ਤੇ ਆਪਾਂ ਮੁੜ ਕੇ ਸੇਲ ਕਰਤਾ ਇਸ ਕਰਕੇ ਕਿ ਬੇਤਾਬ ਵਤਨ ਬੇਤਾਬ ਕਾਇਮ ਹੋ ਗਿਆ।
ਅੱਛਾ ਜੀ। ਠੀਕ ਹੈ ਬਾਈ।
ਦੋ ਘੋੜੇ ਤੁਹਾਨੂੰ ਪਤਾ ਨੁਕਰੇ ਨਹੀਂ ਰੱਖੇ ਜਾਂਦੇ, ਨੋ ਦੋ ਨਾ ਮਾਲ ਮਾਲਵੜੀ ਰੱਖੇ ਜਾਂਦੇ।
ਹਾਂ। ਹਾਂਜੀ ਬਾਈ।
ਹਾਂਜੀ।
ਤੇ ਕਿੰਨਾ ਕੁ ਟਾਈਮ ਪਹਿਲਾਂ ਆਪਾਂ ਸੇਲ ਕੀਤਾ ਘੋੜਾ ਉਹ?
ਉਹ ਛੇ ਮਹੀਨੇ ਹੋਏ ਜੀ।
ਛੇ ਕੁ ਮਹੀਨੇ ਹੋ ਗਏ। ਤੇ ਇਹ ਬੱਚਾ ਆਪਾਂ ਪਾਲ ਲਿਆ ਸੀਗਾ ਨੁਕਰਾ ਬਸ਼ੇਰਾ।
ਹਾਂਜੀ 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 ਬੱਚ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਜਿਹੜਾ ਆਪਣਾ ਵਤਨ ਵਿਰਾਟ ਘੋੜਾ ਬਾਈ, ਇਹਨੂੰ ਆਏ ਨੂੰ ਇੱਥੇ ਕਿੰਨਾ ਕੁ ਟਾਈਮ ਹੋ ਗਿਆ ਆਪਣੇ ਫਾਰਮ ਤੇ?
ਇਹਨੂੰ ਸਾਲ ਹੀ ਹੋ ਚੱਲਿਆ ਜੀ, ਸਾਲ ਹੋ ਗਿਆ ਨਾ ਮੈਨੂੰ।
ਠੀਕ ਹੈ।
ਹਾਂਜੀ, ਸਾਲ ਹੋ ਗਏ, ਨੌ ਦਸ ਮਹੀਨੇ ਹੋ ਗਏ ਸਾਲ।
ਠੀਕ ਹੈ ਬਾਈ। ਤੇ ਉਹ ਬੇਤਾਬ ਵਾਲਾ ਨੁਕਰਾ ਬਸ਼ੇਰਾ ਪਹਿਲਾਂ ਆ ਗਿਆ ਸੀ ਜਾਂ ਇਹ ਆਇਆ ਸੀ ਪਹਿਲਾਂ ਮਾਰਵਾੜੀ?
ਪਹਿਲਾਂ ਉਹ ਆਇਆ ਸੀ ਬੇਤਾਬ ਵਾਲਾ ਆਇਆ, ਉਹ ਛੋਟਾ ਸੀ ਪੰਜਾਂ ਮਹੀਨਿਆਂ ਦਾ ਸੀ।
ਅੱਛਾ, ਬੇਤਾਬ ਵਾਲਾ। ਠੀਕ ਹੈ। ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਮੈਂ ਰਾਣੇ ਵੀਰੇ ਕੋਲੋਂ ਲਿਆ ਸੀ।
ਠੀਕ ਹੈ ਬਾਈ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਪੰਜ ਮਹੀਨੇ ਉਮਰ ਸੀ ਉਦੋਂ ਉਹਦੀ, ਹੁਣ ਕਿੰਨੇ ਮਹੀਨਿਆਂ ਦਾ ਹੋ ਗਿਆ ਵੀਰੇ ਉਹ?
ਹਾਂਜੀ ਹਾਂਜੀ।
ਬੇਤਾਬ ਦਾ ਦੋ ਸਾਲ ਦਾ ਹੋ ਗਿਆ ਜੀ, ਦੋ ਮਹੀਨੇ ਉੱਪਰ ਹੋ ਗਿਆ।
ਅੱਛਾ, ਠੀਕ ਹੈ ਜੀ।
ਤੇ ਇੱਕ ਦੋ ਘੋੜੀਆਂ ਮੇਡ ਆਪਣੀਆਂ ਕਰਾਈਆਂ।
ਅੱਛਾ, ਠੀਕ ਹੈ ਜੀ।
ਹਾਂਜੀ। ਤੇ wattan virat ਹੈ ਜਿਹੜਾ ਜੀ, ਉਹ ਚਾਰ ਸਾਲ ਦਾ ਹੋ ਗਿਆ, ਚਾਰ ਦੰਦ ਲੱਗਾ ਜੀ।
ਹੂੰ, ਠੀਕ ਹੈ ਬਾਈ।
ਹਾਂਜੀ, ਉਹਦੇ ਵੀ ਹੁਣ ਰਿਜ਼ਲਟ ਆਉਣੇ ਸ਼ੁਰੂ ਹੋਏ ਉਹਦੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਜਿਵੇਂ ਉਹਦਾ ਆਪਾਂ ਨੂੰ ਨੁਕਰੇ ਬਾਰੇ ਪਿਓ ਦਾ ਤਾਂ ਪਤਾ, ਬੇਤਾਬ ਨੂੰ ਸਾਰੇ ਜਾਣਦੀ ਹੈ ਤਕਰੀਬਨ।
ਜੀ ਜੀ।
ਜੇ ਆਪਾਂ ਉਹਦੀ ਮਾਂ ਵਾਲੇ ਪਾਸਿਓਂ ਗੱਲਬਾਤ ਕਰ ਲਈਏ ਲੈਣ ਦੀ, ਕਿਹੜੇ ਖਾਨਦਾਨ ਦੀ ਘੋੜੀ ਆ, ਕਿਹੋ ਜੀ ਘੋੜੀ?
ਇਹ ਪੱਡਾ ਹੀ ਨੁਕਰੀ ਘੋੜੀ ਜਸਪਾਲ ਕੋਲੋਂ ਲਿਆ ਇਹ, ਪੱਡਿਆ ਕੋ ਘੋੜੀ ਹੀ ਖੀਰਾਂ ਵਾਲੀ।
ਨੁਕਰੀ ਘੋੜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਉਹਦੀ ਮਾਂ ਹੀ ਉੱਥੇ ਜੰਮਿਆ ਸੀ।
ਹੂੰ,
ਉਹ ਤੋਂ ਗਾੜੀ ਰਾਣੇ ਵੀਰੇ ਲਿਆ ਤਾਂ ਰਾਣੇ ਵੀਰੇ ਤੋਂ ਗਾੜੀ ਮੈਂ ਲੈ ਲਿਆ।
ਠੀਕ ਹੈ ਬਾਈ।
ਹਾਂਜੀ
ਤੇ ਬਾਕੀ ਲੈਂਥ ਲੁੰਥ ਬੜੀ ਆ ਵਛੇਰੇ ਦੀ ਵੀਰੇ, ਹਨਾ?
ਹਾਂਜੀ ਹਾਂਜੀ, ਉਮਰ ਦੇ ਹਿਸਾਬ ਨਾਲ ਸੋਹਣਾ ਵਾ। ਹਾਂਜੀ
ਸੋਹਣਾ ਕੱਟ ਕੰਡੀਸ਼ਨ, ਧੌਣ ਧੂਣ ਬੜੀ ਲੰਮੀ ਆ।
ਹਾਂਜੀ ਹਾਂਜੀ।
ਤੇ ਹਾਈਟ ਕਿੰਨੀ ਕਰ ਗਿਆ ਹੁਣ?
ਹਾਈਟ ਤਰੇਹਠ ਲਾਗੇ ਹੋ ਗਈ, ਤਰੇਹਠ ਪਲੱਸ ਹੋ ਗਿਆ।
ਤਰੇਹਠ ਦੇ।
ਤੇ ਦੂਜਾ ਮਰਾ ਅਜੇ ਤੱਕ ਕੋਈ ਮੱਖੀ ਇਹਨਾਂ ਦਾਣਾ ਵੀ ਨਹੀਂ ਆਇਆ ਉਹਦੇ ਤੇ।
ਹੂੰ, ਹੈ ਹਲੇ ਨਕਾਂਦੀ।
ਨਿਕਾਲ
ਠੀਕ ਹੈ। ਤੇ ਉਹਦੀ ਹੁਣ ਸਰਵਿਸ ਆਪਾਂ ਓਪਨ ਕਰਤੀ?
ਓਪਨ ਕੀਤੀ ਖਾਸ ਖਾਸ ਆਪਣੇ ਚੰਗੀਆਂ ਘੋੜੀਆਂ ਵਾਸਤੇ।
ਠੀਕ ਹੈ। ਵੀ ਜਿਵੇਂ
ਹਾਂਜੀ, ਹੌਲੀ ਹੌਲੀ ਛੱਡਾਂਗੇ ਜ਼ਿਆਦਾ, ਤੁਹਾਨੂੰ ਪਤਾ ਬੱਚਾ ਆ ਜੇ ਥੋੜੀ।
ਠੀਕ ਹੈ, ਮੰਨ ਲਓ ਵੀ ਜਿਵੇਂ ਹੁਣ ਕਹਿ ਰਹੀਆਂ ਕਹਿ ਰਹੀਆਂ ਘੋੜੀਆਂ ਜਿਵੇਂ ਸਰਕਲ ਦੇ ਵਿੱਚ ਜਾਂ ਖਾਸ ਮਿਲੀ ਜਾਣਗੀਆਂ, ਫਿਰ ਅੱਗੇ ਰਿਜ਼ਲਟ ਆ ਜਾਣੇ ਆ, ਹਨਾ?
ਹਾਂਜੀ ਹਾਂਜੀ, ਰਿਜ਼ਲਟ ਆਏ ਨੇ। ਹਾਂਜੀ ਹਾਂਜੀ
ਤੇ ਇੰਨੇ ਨੂੰ ਫਿਰ ਚਲੋ ਫਿਰ ਖੁੱਲ ਕੇ ਉਹਦੀ ਸਰਵਿਸ ਓਪਨ ਹੋ ਜਾਣੀ ਹੈ ਬਾਅਦ ਦੇ ਵਿੱਚ।
ਹਾਂਜੀ। ਬਾਕੀ ਬੇਅੰਤ ਬਾਈ ਤੁਹਾਨੂੰ ਪਤਾ ਹੀ ਹੈ, ਘੋੜੇ ਘਾੜੇ ਜ਼ਿਮੀਂਦਾਰਾਂ ਕੋ ਪਾਲਣੇ ਚਲਾਉਣੇ ਬੜੇ ਔਖੇ ਕਿ ਬੱਚਾ ਲਈ ਉਹ ਚਾਰ ਪੰਜ ਮਹੀਨੇ ਦਾ ਬੱਚਾ ਲਿਆ ਆਪਾਂ, ਪਾਲਦੇ ਨੂੰ ਲੱਗੇ ਤਿੰਨ ਸਾਲ ਲੱਗ ਜਾਂਦੇ, ਮੁੜੇ ਘੋੜੀ ਦੇ ਛੱਡਣਾ ਸਾਲ ਫਿਰ ਬੱਚੇ ਨੂੰ ਆਉਂਦੇ ਲੱਗ ਜਾਂਦੇ।
ਸਹੀ ਹੈ ਬਾਈ। ਹੂੰ, ਹਾਂ ਹਾਂ,
ਉਹਨੇ ਚਿਰ ਨੂੰ ਜ਼ਿਮੀਂਦਾਰ ਦਾ ਜ਼ੋਰ ਹੋ ਜਾਂਦਾ ਤੇ ਘੋੜਾ ਵੇਚ ਬਹਿੰਦਾ, ਤੇ ਮਗਰੋਂ ਰਿਜ਼ਲਟ ਆ ਜਾਂਦੇ ਤੇ ਘੋੜੇ ਤਾਂ ਤਾਂ ਚੱਲ ਜਾਂਦੇ।
ਬਿਲਕੁਲ। ਹਾਂ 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 ਹਾਂ। ਬਹੁਤ ਵਾਰ ਇਹ ਹੋਇਆ ਬਾਈ, ਮੰਨ ਲਓ ਜਿੱਥੇ ਘੋੜਾ ਕੋਈ ਬੱਚਾ ਬਰੀਡ ਹੋਇਆ, ਜਿੱਥੇ ਜਨਮ ਲਿਆ, ਉੱਥੇ ਉਹ ਬੰਦਿਆਂ ਦਾ ਨਾਂ ਨਹੀਂ ਰਹਿੰਦਾ।
ਹਾਂਜੀ,
ਬਾਅਦ ਦੇ ਵਿੱਚ ਤੁਹਾਡੇ ਵਾਲੀ ਗੱਲ ਆ, ਜਦੋਂ ਵਿਕ ਕੇ ਅੱਗੇ ਰਿਜ਼ਲਟ ਆਉਣ ਲੱਗ ਜਾਂਦੇ ਆ, ਬੰਦੇ ਦਾ ਇੰਨਾ ਚਿਰ ਹਾਜ਼ਮਾ ਨਹੀਂ ਰਹਿੰਦਾ।
ਹਾਂ, ਨਹੀਂ ਰਹਿੰਦਾ,
ਛੇ ਸੱਤ ਸਾਲਾਂ ਤੇ ਜਾ ਕੇ ਜਦੋਂ ਗੱਲ ਬਣਦੀ ਆ, ਉਦੋਂ ਫਿਰ ਜਿੱਥੇ ਨਵੇਂ ਥਾਂ ਤੇ ਜਾਂਦਾ, ਉੱਥੇ ਜਾ ਕੇ ਘੋੜੇ ਦਾ ਟਿਕਾਣਾ ਬਣ ਜਾਂਦਾ।
ਨਵੇਂ ਥਾਂ ਤੇ ਜਾਂਦਾ, ਰਿਜ਼ਲਟ ਆ ਜਾਂਦਾ ਮਗਰ। ਹਾਂ, ਤੇ ਘੋੜਾ ਤੁਹਾਨੂੰ ਪਤਾ ਰਿਜ਼ਲਟ ਦਾ।
ਹਾਂ, ਉਹਨਾਂ ਬੰਦਿਆਂ ਦਾ ਫਿਰ ਉੱਥੇ ਨਾਂ ਚੱਲ ਪੈਂਦਾ।
ਹਾਂਜੀ
ਬਿਲਕੁਲ ਬਾਈ, ਇੰਨਾ ਚਿਰ ਕੋਈ ਸਬਰ ਨਹੀਂ ਕਰਦਾ।
ਹਾਂਜੀ
ਤੇ ਬਹੁਤ ਚੰਗੇ, ਬਾਕੀ ਵੀ ਜਿਵੇਂ ਲਾਈਨ ਚੰਗੀ ਹੈ ਇਹਦੀ, ਰਿਜ਼ਲਟ ਤਾਂ ਆਟੋਮੈਟਿਕਲੀ ਚੰਗੇ ਹੀ ਆਉਣੇ ਬਾਈ।
ਹਾਂਜੀ ਹਾਂਜੀ ਹਾਂਜੀ। ਕਿਉਂ ਕੋਈ ਚੰਬੀ ਚੁੰਬੀ ਤੋਂ ਨਹੀਂ ਆ, ਤੇ ਮਾਂ ਵੀ ਨੁਕਰੀ, ਬਾਹ ਵੀ ਨੁਕਰਾ, ਪਿੱਛੇ ਵੀ ਖਾਨਦਾਨੀ ਨੁਕਰੀ ਤੁਰੀ ਆਉਂਦੀ ਇਹਨਾਂ ਦੀ।
ਹੂੰ, ਹਾਂ, ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਹਾਂਜੀ
ਤੇ ਜਿਆਦੇ ਫਿਰ ਤੁਹਾਡਾ ਜਿਹੜਾ ਹੁਣ ਜਿਵੇਂ ਰੁਝਾਨ ਆਪਾਂ ਫਾਰਮ ਤੇ ਦੇਖਿਆ, ਮੰਨ ਲਓ ਜੇ ਆਪਾਂ ਦੂਜੇ ਘੋੜੇ ਦੀ ਗੱਲਬਾਤ ਕਰ ਲਈਏ, ਜਿਹੜਾ ਆਪਣਾ wattan virat ਮਾਰਵਾੜੀ ਘੋੜਾ, ਜੇ ਉਹਦਾ ਵਿਚਾਰ ਤੁਹਾਡਾ ਕਿਵੇਂ ਬਣਿਆ ਸੀ ਵੀ ਪਹਿਲਾਂ ਜਿਵੇਂ ਆਪਣੇ ਕੋਲੇ ਫਾਰਮ ਤੇ ਨੁਕਰਾ ਘੋੜਾ ਹੁੰਦਾ ਸੀ, ਉਸ ਤੋਂ ਬਾਅਦ ਤੁਹਾਡਾ ਕਿਵੇਂ ਮਨ ਬਣਿਆ ਵੀ ਆਪਾਂ ਮਾਰਵਾੜੀ ਘੋੜਾ ਵੀ ਰੱਖਣਾ ਇੱਕ?
ਹਾਂਜੀ ਹਾਂਜੀ। ਜੀ ਜੀ। ਮਾਰਵਾੜੀ ਘੋੜੇ ਦਾ ਮਨ ਹੀ ਸੀ, ਚਲੋ ਨੁਕਰੇ ਚੱਲਦਾ ਰਿਹਾ, ਘੋੜੀਆਂ ਮਾਰਵਾੜੀ ਰੱਖ ਲਈਦੀਆਂ ਸੀ।
ਹਾਂਜੀ ਬਾਈ।
ਤੇ ਮੈਂ ਤੇ ਮੰਨੂ ਵੀਰੇ, ਰਾਣਾ ਵੀਰੇ ਇਦਾਂ ਨਿਕਲੇ ਤੇ ਗਏ ਤੇ ਚਲੋ ਘੋੜੀ ਲੈਣੀ ਸੀ, ਲੈਣ ਲੂਣ ਵੇਖੀ ਤੇ ਘੋੜਾ ਪਸੰਦ ਬੜਾ ਆਇਆ ਮੈਨੂੰ ਕਿ ਸੀਸ ਲੱਗ ਸਭ ਕੋ ਜੋ ਬੰਨ ਕਨਾਤਰਾਂ ਲੱਗੀਆਂ।
ਹਾਂ। ਅੱਛਾ ਜੀ। ਹੂੰ ਹੂੰ
ਫੇਰ ਹੌਲੀ ਹੌਲੀ ਇਹਦੀ ਜਾਣਕਾਰੀ ਕੀਤੀ, ਮਾਂ ਬਾਪ ਕਿੱਦਾਂ ਕੀ ਹਿਸਾਬ ਕਿਤਾਬ ਹੈ।
ਹੂੰ
ਤੇ ਫੇਰ ਮੇਰੇ ਚਲ ਮਨ ਬਣਾਇਆ ਨਾ, ਵੀਰਾਂ ਨੇ ਸਲਾਹ ਦਿੱਤੀ, ਆਂਦਾ ਲਈਏ ਵੇਖੀ ਜਾਊ।
ਹੂੰ
ਤੇ ਫੇਰ ਉਹ ਬਲੱਡ ਲਾਈਨ ਦਾ ਕਰਕੇ ਆਪਾਂ ਘੋੜਾ ਲਿਆ।
ਹੂੰ। ਇਹ ਕਿਹੜੇ ਪਾਸੇ ਖੜਾ ਸੀ ਬਾਈ ਘੋੜਾ ਜਦੋਂ ਆਪਾਂ ਲਿਆ, ਕਿੱਥੋਂ ਲਿਆ ਇਹ ਘੋੜਾ?
ਇਹ ਦੂਜਾ ਕੋ ਪ੍ਰਗਟ ਕੋਲੋਂ ਕਰਨਾਲ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ, ਉੱਥੇ ਬਾਈ ਦੇ ਘਰ ਦਾ ਹੀ ਜਨਮ ਸੀ ਇਹਦਾ ਜਾਂ ਪਿੱਛੇ ਤੋਂ ਬੱਚਾ ਲਿਆਂਦਾ ਸੀ ਬਾਈ ਨੇ?
ਨਹੀਂ, ਉਹਦੇ ਘਰ ਦਾ ਜਨਮ ਹੈ, ਘਰ ਦਾ ਜਨਮ।
ਘਰ ਦਾ ਜਨਮ। ਠੀਕ ਹੈ ਜੀ। ਇਹਦੀ ਲਾਈਨ ਕਿਹੜੀ ਆ ਘੋੜੇ ਦੀ, ਵਤਨ Virat ਦੀ?
ਵਤਨ Virat ਦੀ ਇਹਦਾ ਪਿਓ ਆ Virat.
ਅੱਛਾ ਜੀ।
ਹਾਂਜੀ, ਦਾਦਾ ਇਹਦਾ ਬਣ ਜਾਂਦਾ ਜੇ ਸੀਤਾਰਾਮ ਵਾਲਾ ਘੋੜਾ ਚੇਤਕ।
ਹੂੰ, ਠੀਕ ਹੈ, ਬੜਾ ਫੇਮਸ ਘੋੜਾ ਬਾਈ, ਉਹਨੇ ਚੰਗੀ ਬਰੀਡਿੰਗ ਕੀਤੀ ਹੈ ਹਨਾ।
ਹਾਂਜੀ, ਬੜਾ ਬੜਾ ਜੀ। ਹਾਂਜੀ ਹਾਂਜੀ।
ਤੇ ਇਹਦਾ ਵੀ ਆਪਣੇ ਜਿਵੇਂ Virat ਦਾ ਮੇਰਾ ਖਿਆਲ ਆ ਡੀਐਨਏ ਹੋਇਆ ਹੋਇਆ ਜੀ ਇਹਦੇ ਬਾਪ ਦਾ ਹਨਾ?
ਹਾਂਜੀ, Virat ਦਾ ਵੀ ਡੀਐਨਏ ਹੋਇਆ, ਇਹਦਾ ਵੀ ਡੀਐਨਏ ਹੋਇਆ ਜੀ।
ਕਰਵਾਤਾ ਆਪਾਂ, ਕਲੀਅਰ ਹੋ ਗਿਆ ਜਮਾ।
ਹਾਂਜੀ ਹਾਂਜੀ, ਕਰਾ। ਹਾਂਜੀ, ਕਲੀਅਰ ਹੋਇਆ ਹੀ ਆ, ਘਰੇ ਜੰਮਿਆ ਉਹਦੇ ਸਭ ਕੁਝ ਪੂਰਾ ਕਨਫਰਮ ਹੈ, ਤਾਂ ਹੀ ਕਰਾਇਆ ਡੀਐਨਏ ਦਾ ਬਣ ਕੇ ਆਏ ਨੇ।
ਆ ਜਦੋਂ ਆਪਾਂ ਨੂੰ ਕਨਫਰਮ ਹੀ ਆ ਜਦੋਂ। ਹੂੰ, ਬਾਕੀ ਸਰਟੀਫਿਕੇਟ ਇਹਦਾ ਬਣ ਕੇ ਆ ਜਾਣਾ ਥੋੜੇ ਟਾਈਮ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਇਹ ਜਿਵੇਂ ਤੁਸੀਂ ਦੱਸਿਆ ਵੀ ਚਾਰ ਸਾਲ ਉਮਰ ਹੁਣ ਇਹਦੀ ਹੋ ਗਈ ਆ, ਤੇ ਹਾਈਟ ਇਹ ਕਿੰਨੀ ਕਰ ਗਿਆ ਜੀ?
ਹਾਂਜੀ ਹਾਂਜੀ। ਹਾਈਟ ਚੌਂਹਠ ਪਲੱਸ ਹੈਗਾ ਜੀ। ਹਾਂ, ਪੈਂਹਠ ਦੇ ਲੱਗ ਹੈਗਾ।
ਚੌਂਹਠ ਪਲੱਸ। ਠੀਕ ਹੈ ਜੀ।
ਹਾਂਜੀ
ਬਾਕੀ ਮਾਰਕਿੰਗ ਜੇ ਆਪਾਂ ਦੇਖੀਏ, ਮੱਥੇ ਬਹੁਤ ਸੋਹਣਾ ਬਲੇਜ ਆ ਇਹਦੇ ਹਨਾ, ਜਮਾ ਸਿੱਧਾ ਪਤਲਾ ਪੱਟਾ ਸਟ੍ਰੇਟ।
ਹਾਂ, ਹਾਂਜੀ ਹਾਂਜੀ ਹਾਂਜੀ, ਕੱਲਾ ਬਲੇਜ ਹੀ ਆ, ਬਾਕੀ ਹੋਰ ਕਿਤੇ ਨਹੀਂ ਹੈਗਾ। ਹਾਂਜੀ
ਹਾਂ, ਇੱਕ ਰੰਗਾ ਕਾਲਾ। ਇਹ ਮਾਰਕਿੰਗ ਵੀ ਜੋਧੇ ਬਾਈ ਬਹੁਤ ਘੱਟ ਮਿਲਦੀ ਆ, ਮੱਥੇ ਪੱਟੇ ਵਾਲੀ ਤੇ ਇੱਕ ਰੰਗ ਸੇਮ।
ਹਾਂਜੀ ਹਾਂਜੀ। ਦੋ ਵਛੇਰੀਆਂ ਇਦਾਂ ਇਕੱਲੇ ਪਟਿਆਲੀਆਂ ਪਾਈਆਂ ਵਾ, ਇੱਕ ਵਛੇਰੀ ਇਹਨੇ ਪਾਈ ਆ ਮੱਥੇ ਪਟਾ, ਦੋ ਪੈਰ ਚਿੱਟੇ, ਬੱਚੇ ਵੀ ਸੋਹਣੇ ਆਏ ਜੀ।
ਹੂੰ ਹੂੰ ਠੀਕ ਹੈ ਜੀ।
ਆਹ ਮਹੀਨੇ ਬਾਅਦ ਦੋਵਾਂ ਤਿੰਨਾਂ ਮਹੀਨਿਆਂ ਬੱਚੇ ਮਤਲਬ ਪੰਦਰਾਂ ਵੀਹ ਬੱਚੇ ਆ ਜਾਣਗੇ ਹੋਰ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਫਿਰ ਮੀਟਿੰਗ ਫੀਸ ਕਿੰਨੀ ਰੱਖਤੀ ਹੁਣ ਆਪਾਂ?
ਮੀਟਿੰਗ ਫੀਸ ਜ਼ਿਆਦਾ ਨਹੀਂ ਰੱਖੀ, ਹਿਸਾਬ ਨਾਲ ਹੀ ਹੈ ਜੀ।
ਅੱਛਾ ਜੀ।
ਹਾਂ, ਇੱਕੀ ਹਜ਼ਾਰ ਰੁਪਇਆ ਰੱਖਿਆ।
ਠੀਕ ਹੈ ਜੀ।
ਹਾਂਜੀ
ਫਿਰ ਜੇ ਦੇਖਿਆ ਜਾਵੇ ਤਾਂ ਲਾਈਨ ਜਿਵੇਂ ਇਹਦੀ ਚੰਗੀ ਆ ਘੋੜੇ ਦੀ, ਬਹੁਤ ਜਾਇਜ਼ ਫੀਸ, ਜਿਵੇਂ ਨੁਕਰਿਆਂ ਦੀ ਆਮ ਘੱਟ ਤੋਂ ਘੱਟ ਇੰਨੀ ਚੱਲਦੀ ਆ, ਤੁਸੀਂ ਇਹ ਚੰਗੀ ਗੱਲ ਆ ਹਨਾ।
ਹਾਂਜੀ ਹਾਂਜੀ।
ਇੰਨੇ ਨਾਲ ਐਂ ਬਾਈ ਨਵੇਂ ਬੰਦਿਆਂ ਦਾ ਇੱਕ ਤਾਂ ਸ਼ੌਂਕ ਜਿਹਾ ਬਣਿਆ ਰਹਿੰਦਾ ਹਨਾ।
ਜੀ ਜੀ ਹਾਂਜੀ ਹਾਂਜੀ
ਮਾਰਵਾੜੀ ਦੀਆਂ ਫੀਸਾਂ ਜਿਵੇਂ ਅੱਜ ਕੱਲ੍ਹ ਥੋੜ੍ਹੀਆਂ ਜ਼ਿਆਦੇ ਆ ਤੇ ਔਖਾ ਹੋ ਜਾਂਦਾ ਫਿਰ। ਰਿਜ਼ਲਟ ਇਹਦੇ ਦੋ ਆ ਗਏ। ਅੱਛਾ, ਹੁਣ ਬੱਚੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਮਾਂ ਦਾ ਕੁਛ ਆਪਾਂ ਨੂੰ ਪਤਾ ਹੀ ਹੈ ਲਾਈਨ ਦਾ ਕਨਫਰਮ?
ਇਹਦੀ ਮਾਂ ਦੀ ਦੂਜਾ ਨਾਂ ਹੈ Virat ਦੀ ਲక్ష్ਮੀ ਮਾਂ ਹੈ, ਉਹ ਪ੍ਰਗਟ ਦੇ ਕੋਲੇ ਜੀ।
ਅੱਛਾ ਜੀ। ਠੀਕ ਹੈ।
ਹਾਂਜੀ ਹਾਂਜੀ।
ਹੁਣ ਵੀ ਹੈਗੀ ਆ ਬਾਈ ਦੇ ਫਾਰਮ ਤੇ?
ਬਾਬਾ ਜੀ ਦੀ ਫਾਰਮ ਦੇ ਹੈਗੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਬਾਕੀ ਇੱਕ ਚੀਜ਼ ਹੋਰ ਦੇਖੀ ਆ ਬਾਈ, ਘੋੜਾ ਸ਼ੋਅ ਵੀ ਕਰਦਾ ਤੇ ਇੱਕ ਗੱਲ ਹੋਰ ਆ, ਮਾਰਕਿੰਗ ਦੇ ਨਾਲ ਨਾਲ ਮਜ਼ਬੂਤ ਵੀ ਬਹੁਤ ਆ, ਪਿੱਠ ਪੁੜੇ ਦਾ ਬਾਂਤਰਾਂ ਦਾ ਚੰਗ।
ਹਾਂਜੀ, ਮਜ਼ਬੂਤ ਹੈ, ਤਾਂ ਹੀ ਤੁਹਾਨੂੰ ਆਖਿਆ ਮਾਲਵਾੜੀ ਪਸੰਦ ਆਇਆ ਘੋੜਾ, ਸੋਹਣਾ ਲੱਗਾ। ਮੈਂ ਚਲੋ ਬਾਕੀ ਇਹਨਾਂ ਭਰਾਵਾਂ ਵੀਰਾਂ ਭਰਾਵਾਂ ਨੇ ਜਿੰਨਾ ਦਵਾਇਆ ਨਾਲ ਜਾ ਕੇ।
ਹੂੰ, ਠੀਕ। ਹਾਂ ਜੀ ਹਾਂ। ਬਾਕੀ ਤੁਹਾਡਾ ਆਪਸ ਵਿੱਚ ਵਧੀਆ ਤੇ ਉਹ ਪ੍ਰੇਮ ਆ ਜੀ ਬਾਈ ਰਾਣੇ ਦਾ ਵੀ, ਜਿਵੇਂ ਇਹਦੇ ਕੋਲੇ ਮਾਰਵਾੜੀ ਵਿਸ਼ੇਰਾ ਗੋਲਡਨ ਰੌਕ ਦਾ ਰਾਣੇ ਬਾਈ ਹਨਾ, ਜਿਹਦੀ ਆਪਾਂ ਪਹਿਲਾਂ ਵੀਡੀਓ ਕੀਤੀ ਸੀ ਉਦੋਂ ਇੱਕ ਵਾਰ, ਤੇ ਏਰੀਏ ਦੇ ਵਿੱਚ ਤੁਹਾਡਾ ਵਧੀਆ ਆਪਸ ਵਿੱਚ ਸਹਿਚਾਰ ਬਣਿਆ ਹੋਇਆ ਸਾਰੇ ਭਰਾਵਾਂ ਦਾ ਹਨਾ।
ਹਾਂਜੀ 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 ਨਹੀਂ, ਬੜਾ ਜੀ ਮਹਾਰਾਜ ਨੇ ਬਣਾਇਆ ਅਸੀਂ ਹੈਗਾ ਇੱਧਰ ਰਲੇ ਮਿਲੇ ਰਹੀਏ ਵਧੀਆ ਜੀ।
ਤੇ ਹਾਂਜੀ ਹਾਂਜੀ ਬਾਈ। ਤੇ ਬਾਕੀ ਬਾਈ ਇਹਨਾਂ ਘੋੜਿਆਂ ਤੋਂ ਬਿਨਾ ਫਾਰਮ ਦੇ ਉੱਤੇ ਜਿਹੜੀਆਂ ਆਪਣੇ ਕੋਲੇ ਮਾਰਵਾੜੀ ਘੋੜੀਆਂ ਰੱਖੀਆਂ ਨੇ, ਉਹਨਾਂ ਬਾਰੇ ਵੀ ਦੱਸੋ ਮਾੜਾ ਜਿਹਾ।
ਕਿਤੇ ਮੱਥੇ ਤੇ ਬਲੇਜ਼ ਵਾਲੀ ਆ, ਉਹ ਇਹ ਕਾਲੇ ਕੰਟੇ ਦੀ ਆਪ ਖੁਦ, ਨਾ ਉਹਦਾ ਮੋਰਨੀ ਆ, ਉਹ ਵੀ ਡੀਐਨਏ ਪਾਸ ਆ।
ਹਾਂਜੀ। ਹੂੰ ਹੂੰ ਠੀਕ ਹੈ ਜੀ।
ਹਾਂਜੀ, ਤੇ ਦੇਵਰਾਜ ਤੋਂ ਗੱਭਣ ਹੈ।
ਠੀਕ ਹੈ ਜੀ। ਹੁਣ ਮੇਰਾ ਖਿਆਲ ਆ ਨੌ ਦਸ ਮਹੀਨਿਆਂ ਦੀ ਹੋ ਗਈ ਘੋੜੀ ਉਹ ਜਾਂ ਘੱਟ ਆ?
ਗੱਭਣ ਨਹੀਂ ਘੱਟ ਹੈ ਜੀ, ਪੰਜ ਮਹੀਨੇ ਦੀ ਹੋ ਗਈ।
ਘੱਟ ਆ ਜੀ। ਠੀਕ ਹੈ ਜੀ।
ਹਾਂਜੀ,
ਉਹਨੂੰ ਘੋੜੀ ਨੂੰ ਲਈ ਨੂੰ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਉਹਨੂੰ ਸਾਲ ਹੋ ਹੀ ਗਿਆ।
ਅੱਛਾ, ਸਾਲ ਹੋ ਗਿਆ।
ਹਾਂਜੀ,
ਤੇ ਆਪਾਂ ਤਾਂ ਨਹੀਂ ਹਜੇ ਉਹ ਤੋਂ ਕੋਈ ਪਹਿਲਾਂ ਬੱਚਾ ਲਿਆ?
ਨਹੀਂ, ਪਹਿਲੋਂ ਬੱਚਾ ਨਹੀਂ ਲਿਆ, ਪਹਿਲੋਂ ਇੱਕ ਤਾਰੀ ਘਰੇ ਸੂਈ, ਉੱਥੇ ਮੈਂ ਵੇਖਿਆ ਸੀ ਵਛੇਰੀ ਸੀ ਮਗਰ ਇਹਦੇ, ਉਹ ਮੇਰਾ ਪੂਰੀ ਹੋ ਗਈ ਤੇ ਬਹੁਤ ਸੋਹਣੀ ਵਛੇਰੀ ਬੱਚੀ।
ਠੀਕ ਹੈ। ਹਾਂ, ਠੀਕ ਹੈ ਜੀ।
ਹਾਂਜੀ।
ਬਾਈ ਆਪਾਂ ਚੌਧਰੀ ਸਟੱਡ ਫਾਰਮ ਵਾਲੇ ਤਾਰੀ ਤੋਂ, ਲੀਲਾ ਵਾਲਿਆਂ ਤੋਂ ਲਈ ਸੀ ਘੋੜੀ।
ਹਾਂ, ਲੀਲਾ ਲੈ। ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਬਰੀਡਿੰਗ ਦੇ ਹੱਕ ਨੂੰ ਸ਼ੋ ਲੈਵਲ ਦੀ ਘੋੜੀ ਆ ਵੈਸੇ ਵੀ, ਹਨਾ ਬਾਈ?
ਹਾਂਜੀ ਹਾਂਜੀ, ਦੋ ਵਾਰ ਚੈਂਪੀਅਨ ਬਣੀ ਹੈ ਇਹ।
ਚੈਂਪੀਅਨ ਬਣੀ ਆ ਇਸ ਵਾਰ ਤਾਂ ਮੇਰਾ ਖਿਆਲ ਆ।
ਹਾਂਜੀ।
ਫਿਰ ਮੈਂ ਮੰਨੂ ਬਾਈ ਨਾਲ ਪਹਿਲਾਂ ਗੱਲ ਕਰਕੇ ਹਟਿਆ ਵੀ ਘੋੜੀ ਐਡੀ ਚੰਗੀ ਆ ਵੀ ਬਾਈ ਨੇ ਸ਼ੋਅ 'ਚ ਕਿਉਂ ਨਹੀਂ ਪਾਈ। ਬਾਈ ਕਹਿੰਦਾ ਵੀ ਗੱਭਣ ਕਰਕੇ ਫਿਰ ਤਾਂ ਕਰਕੇ ਲੈ ਕੇ ਨਹੀਂ ਗਏ।
ਹੂੰ। ਗੱਭਣ ਕਰਕੇ ਨਹੀਂ ਕੋਈ ਰਿਸਕ ਨਹੀਂ ਲਿਆ।
ਹੂੰ।
ਮਾਂ ਬੜੀ ਚੰਗੀ ਹੈ, ਮਾਂ ਵੀ ਚੈਂਪੀਅਨ ਰਹੀ ਹੈ ਕਾਂਟੋ।
ਹਾਂ, ਕਾਟੋ।
ਹਾਂ, ਕਾਂਟੋ ਦੀ ਬੱਚੀ, ਉਹਦੀ ਬੱਚੀ ਹੈ।
ਕਾਟੋ ਬੜੀ ਫੇਮਸ ਘੋੜੀ ਆ ਬਾਈ, ਹਨਾ? ਹੂੰ, ਕਾਫੀ ਚੰਗੇ ਲੈਵਲ ਦੀ ਬਰੀਡਿੰਗ ਕੀਤੀ ਆ ਉਸ ਘੋੜੀ ਨੇ, ਹਨਾ?
ਹਾਂਜੀ। ਹਾਂ ਹਾਂਜੀ ਹਾਂਜੀ।
ਠੀਕ ਹੈ ਬਾਈ। ਬਾਕੀ ਇੱਕ ਚੀਜ਼ ਹੋਰ ਦੇਖਿਆ ਵੀ ਬਲੱਡ ਲਾਈਨ ਨੂੰ ਆਪਦੀ ਨੂੰ ਇਹ ਦੱਸਦੀ ਆ, ਜਿਵੇਂ ਆਪਾਂ ਵੀਡੀਓ ਕੀਤੀ ਸੀ ਇਹਦੇ ਵੀ ਸ਼ਾਟ ਲਏ ਆ, ਇੱਕ ਦੋ ਪਾਏ ਆ ਜਿਵੇਂ ਆਪਾਂ, ਤੇ ਘੋੜੀ ਨੂੰ ਜਿੱਥੇ ਐ ਖੜਾ ਦਿੰਦੇ ਸੀ ਉੱਥੇ ਮੂਰਤ ਬਣ ਕੇ ਖੜ ਜਾਂਦੀ ਸੀ, ਹਨਾ?
ਹੂੰ ਹੂੰ। ਹਾਂਜੀ ਹਾਂਜੀ। ਨਹੀਂ, ਬਾਹਲੀ ਸੀਲਸ ਲੱਗ ਬਾਹਲੀ ਸੀਲਸ ਲੱਗ, ਸਵਾਰੀ ਨੂੰ ਚੰਗੀ, ਸਾਰੇ ਚੰਗਾ ਚੰਗੀ ਹੈ।
ਕੋਈ ਐ ਨਹੀਂ ਵੀ ਧੱਕੇ ਨਾਲ ਖੜਾਉਣੀ ਪਊ। ਹਾਂ, ਬਾਡੀ ਦੇ ਹੱਕ ਨੂੰ ਬੜੀ ਚੰਗੀ ਆ।
ਹੂੰ।
ਇਹ ਤਾਂ ਫਿਰ ਆਪਣੇ ਕੋਲੇ ਬਾਈ ਘੋੜੀਆਂ ਪੱਕੇ ਤੌਰ ਤੇ ਰੱਖੀਆਂ ਹੋਈਆਂ ਨੇ ਬਰੀਡਿੰਗ ਵਾਸਤੇ।
ਪੱਕੇ ਤੌਰ ਤੇ, ਪੱਕੇ ਤੌਰ ਤੇ।
ਠੀਕ ਹੈ ਬਾਈ।
ਬੜੀ ਮੁਸ਼ਕਲ ਨਾਲ ਕਈ ਇਕੱਠੀਆਂ ਕੀਤੀਆਂ ਜੀ।
ਹੂੰ, ਤੇ ਦੂਜੀ ਬਾਈ ਇੱਕ ਆਪਾਂ ਨਕੰਦ ਬਸ਼ੇਰੀ ਫਿਲਮਾਈ ਸੀ, ਮੇਰਾ ਖਿਆਲ ਆ ਵੀ ਦਿਲਬਾਗ ਘੋੜੇ ਦੀ ਆ ਉਹ, ਮੱਥੇ ਫੁੱਲ ਵਾਲੀ ਕਾਲੇ ਰੰਗ ਦੀ।
ਹਾਂ, ਦਿਲਬਾਗ ਦੀ ਆ, ਮੱਥੇ ਫੁੱਲ ਵਾਲੀ। ਹਾਂਜੀ ਹਾਂਜੀ।
ਠੀਕ ਹੈ ਬਾਈ।
ਨਕਾ
ਉਹਨੂੰ ਲਿਆਂਦੀ ਨੂੰ ਕਿੰਨਾ ਕੁ ਟਾਈਮ ਹੋਇਆ ਆਪਾਂ ਨੂੰ?
ਉਹਨੂੰ ਡੇਢ ਸਾਲ ਉਹਨੂੰ ਹੋ ਗਿਆ, ਸਾਲ ਤੋਂ ਉੱਪਰ ਹੋ ਗਿਆ।
ਹੂੰ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਉਹਦਾ ਵਿਚਾਰ ਫਿਰ ਕਿਵੇਂ ਬਣਿਆ ਸੀਗਾ? ਉਹ ਪਹਿਲਾਂ ਆਈ ਸੀ ਇਹ ਕਾਂਡੇ ਵਾਲੀ ਘੋੜੀ, ਆਪਾਂ ਬਾਅਦ ਚੋਂ ਲਈ ਆ?
ਹਾਂਜੀ, ਉਹ ਪਹਿਲਾਂ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਉਹ ਕਿੰਨਾ ਤੋਂ ਲਈ ਸੀ ਆਪਾਂ, ਕਿਹੜੇ ਫਾਰਮ ਤੋਂ ਲਈ ਆ?
ਉਹ ਮੈਂ ਪ੍ਰਗਟ ਕੋਲੋਂ ਲਈ, ਪ੍ਰਗਟ ਕੋਲ ਜਿੱਕੋ Virat ਆਇਆ।
ਅੱਛਾ, ਉਹ ਵੀ ਪ੍ਰਗਟ ਕੋਲੋਂ। ਠੀਕ ਹੈ ਬਾਈ।
ਹਾਂਜੀ ਹਾਂਜੀ।
ਉਹ ਤਾਂ ਜਿਵੇਂ ਨਕਾਂਦਾ ਹਾਲੇ ਤੇ ਕੱਦ ਕਾਠ ਦੇਖਿਆ, ਬਾਡੀ ਬੂਡੀ ਕਹਿੰਦੀਆਂ ਕਹਾਉਂਦੀਆਂ ਘੋੜੀਆਂ ਨੂੰ ਮਾਤ ਪਾਉਂਦੀ ਹੈ ਨਾ। ਕਿੰਨੀ ਹਾਈਟ ਕਰ ਗਈ ਬਾਈ ਉਹ?
ਹਾਂਜੀ, ਚੌ ਚੌਂਹਠ ਪਲੱਸ ਹੋ ਗਈ ਹੈ ਜੀ।
ਚੌਂਹਠ ਪਲੱਸ।
ਹਾਂਜੀ ਹਾਂਜੀ।
ਤੇ ਨਕਾਂਦਾ ਜਿਹੜੇ ਹਿਸਾਬ ਨਾਲ ਜੇ ਹਜੇ ਮੰਨ ਲਓ ਢਾਈ ਤਿੰਨ ਇੰਚ ਵੀ ਹਾਈਟ ਹੋਰ ਕਰ ਗਈ, ਜਦੋਂ ਨੂੰ ਉਹਨੇ ਮੰਨ ਲਓ ਚਾਰ ਦੰਦ ਹੋਣਾ ਪੰਜ ਸਾਲ ਤੇ ਜਾ ਕੇ ਪੰਜ ਸੱਤ।
ਹਾਂਜੀ ਹਾਂਜੀ, ਨਹੀਂ ਕਰੂ ਕਰੂਗੀ ਕਰੂਗੀ ਦ- ਪਰ ਕਾਈਟ ਤੁਹਾਨੂੰ ਹੁਣ ਵੀ ਵੇਖਿਆ ਤੁਸੀਂ।
ਹੂੰ। ਮੰਨ ਲਓ ਵੀ ਨਾ ਬਾਹਲਾ ਪੈਂਟੋਂ ਬਾਹਰ ਤਾਂ ਉਹਨੇ ਹੱਸ ਕੇ ਹੋ ਜਾਣਾ ਨਾ ਖੁੱਲਾ।
ਹਾਂ, ਹੱਸ ਕੇ ਹੋਏ ਨਾ, ਹੱਸ ਕੇ ਹੱਸ ਕੇ।
ਹੂੰ, ਸ਼ਰਟ ਮੰਨ ਲਓ। ਠੀਕ ਹੈ ਬਾਈ। ਬਾਕੀ ਬਰੀਡਿੰਗ ਦੇ ਹੱਕ ਨੂੰ ਚੰਗੀ ਰਹੋ, ਕਿਉਂਕਿ ਖਾਨਦਾਨ ਬੜਾ ਚੰਗਾ, ਘੋੜੀਆਂ ਇਹੋ ਜਿਹੀਆਂ ਬਹੁਤ ਘੱਟ ਮਿਲਦੀਆਂ ਨੇ ਹਨਾ ਅੱਜ ਕੱਲ੍ਹ ਜੇ ਆਪਾਂ ਦੇਖਦੇ ਹਾਂ ਤਾਂ ਚੰਗੇ।
ਹਾਂਜੀ ਹਾਂਜੀ। ਇੱਕ ਆਪਣੇ ਕੋਲ ਬੱਚੀ ਉਹ ਦੇਵਰਾਜ ਵਾਲੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਉਹਦੇ ਮੱਥੇ ਪਟਾ ਜੀ, ਬਾਕੀ ਮਾਰਕਿੰਗ ਦੋ ਪਿਛਲੇ ਦੋ ਪੈਰ ਚਿੱਟੇ।
ਦੋ ਪੈਰ ਚਿੱਟੇ ਉਹਦੇ। ਹਾਂ, ਤਿੰਨ ਪੈਰ ਚਿੱਟੇ, ਇੱਕ ਗਾੜਲਾ, ਦੋ ਪਿਛਲੇ।
ਠੀਕ ਠੀਕ ਹੈ ਬਾਈ। ਉਹ ਕਿੰਨੇ ਚਿਰ ਦੀ ਹੋ ਗਈ?
ਉਹ ਹੋ ਗਈ ਪੰਦਰਾਂ ਮਹੀਨੇ ਦੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਉਹ ਆਪਣੀ ਹੋਮ ਬਰੀਡ ਹੀ ਆ ਵੀਰੇ?
ਨਹੀਂ ਜੀ, ਉਹ ਤਾਂ ਇਦਾਂ ਮੰਨੂ ਵੀਰ ਤੇ ਰਾਣਾ ਵੀਰ ਗਏ ਸੀ ਕਿਤੇ, ਉਹ ਕਿਸੇ ਸੱਜਣ ਕੋਲ, ਆਂਦੇ ਵਛੇਰੀ ਬੜੀ ਚੰਗੀ ਹੈ ਤੇ ਮੈਨੂੰ ਆਂਦੇ ਆ ਜਾ ਵੇਖ ਲੈ।
ਅੱਛਾ। ਹਾਂ। ਹੂੰ।
ਮੈਂ ਮੈਂ ਕੀ ਵੇਖਣੀ, ਤੁਸੀਂ ਵੇਖ ਲਈ, ਠੀਕ ਹੈ।
ਹਾਂ।
ਤੇ ਇਹਨਾਂ ਨੇ ਸੌਦਾ ਕਰਕੇ ਵਛੇਰੀ ਭੇਜਤੀ, ਬਾਹਲੀ ਚੰਗੀ ਵਛੇਰੀ ਨਿਕਲੀ।
ਅੱਛਾ। ਹੂੰ, ਸਹੀ ਹੈ ਬਾਈ।
ਹਾਂਜੀ।
ਹਾਈਟ ਹੁਈਟ ਉਹ ਵੀ ਸੋਹਣੀ ਕਰੀ ਆਉਂਦੀ ਆ।
ਸੋਹਣੀ ਕਰੀ ਆਉਂਦੀ।
ਹੂੰ। ਤੇ ਬਾਕੀ ਬਾਈ ਜਿਵੇਂ ਹੁਣ ਇਹ ਆਪਣੀਆਂ ਘੋੜੀਆਂ ਦੀ ਗੱਲਬਾਤ ਕਰ ਲਈਏ ਜਾਂ ਘੋੜਿਆਂ ਨੂੰ ਲੈ ਕੇ ਅੱਗੇ ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆ ਵੀ ਆਪਾਂ ਇੱਕ ਤਾਂ ਕਈ ਵਾਰ ਇਹ ਹੁੰਦਾ ਵੀ ਜਿਵੇਂ ਆਪਣੇ ਫਾਰਮ ਦੇ ਉੱਤੇ ਘੋੜੇ ਖੜੇ ਆ, ਕਈ ਭਰਾ ਤਾਂ ਇਹ ਕਰਦੇ ਆ ਵੀ ਚਲੋ ਚੰਗੀਆਂ ਘੋੜੀਆਂ ਖਾਲੀ ਲੈ ਕੇ ਘੋੜਿਆਂ ਤੋਂ ਮੇਟ ਕਰਾ ਕੇ ਚਲੋ ਅੱਗੇ ਸੇਲ ਕਰ ਦਿੰਦੇ ਆ ਨਾ, ਗੱਭਣ ਕਰਾ।
ਹਾਂਜੀ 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 ਹਾਂਜੀ।
ਕਈ ਵਾਰ ਆਪਣਾ ਇਹ ਵਿਚਾਰ ਹੁੰਦਾ ਵੀ ਚੰਗੀਆਂ ਘੋੜੀਆਂ ਲਿਆ ਕੇ ਆਪਾਂ ਘਰੇ ਬਰੀਡਿੰਗ ਕਰਨੀ ਆ। ਤੁਹਾਡਾ ਅੱਗੇ ਘੋੜਿਆਂ ਨੂੰ ਲੈ ਕੇ ਕੀ ਪਰਪਸ ਰੱਖਿਆ ਹੋਇਆ? ਚਲੋ ਜਿਹੜੀ ਸਟੱਡ ਸਰਵਿਸ ਆ ਉਹ ਤਾਂ ਪਾਸੇ ਚੱਲਦੀ ਹੋਈ ਰਹਿੰਦੀ ਆ।
ਮੇਰਾ ਹਾਂਜੀ ਹਾਂਜੀ। ਮੇਰਾ ਮਨ ਮੈਂ ਲਾਈਨ ਇਕੱਠੀ ਕੀਤੀ ਆਪਣੇ ਘੋੜੇ ਤੋਂ ਮਿਲਾਊ ਮਲਾਊ ਮਿਲਾਵਾਂਗੇ, ਗਾਂਹ ਬੱਚੇ ਲਵਾਂਗੇ, ਬਰੀਡ ਲਈ ਘੋੜੀਆਂ ਲਿਆਂਦੀਆਂ।
ਹਾਂਜੀ ਬਾਈ।
ਚਲੋ ਉਹ ਤੇ ਲੋਕ ਕਰਦੇ ਆ, ਚਲੋ ਦੋ ਦੀ ਢਾਈ ਦੀ ਲੈ ਕੇ ਆਪਾਂ ਛੋਟੀ ਹੌਲੀ ਘੋੜੀ ਲੈ ਕੇ ਤੇ ਆਪਾਂ ਚੰਗੇ ਘੋੜੇ ਛਡਾ ਕੇ ਮੋਹਰ ਲਾ ਕੇ ਪੈਸੇ ਚਾਰ ਵੱਟਦੇ ਆ ਲੋਕ, ਸਾਰੇ ਵੱਟਦੇ ਆ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਹਾਂਜੀ।
ਤੇ ਉਹ ਪਰ ਤੁਹਾਨੂੰ ਪਤਾ ਅੱਸੀ ਤੋਂ ਨੱਬੇ ਪਰਸੈਂਟ ਮਾਂ ਦਾ ਰੋਲ ਚਾਹੀਦਾ ਚਾਹੀਦਾ ਬੱਚੇ ਵਾਸਤੇ।
ਬਿਲ ਬਿਲਕੁਲ ਬਾਈ। ਹਾਂ, ਆਪਾਂ ਕਈ ਵਾਰ ਦੇਖਦੇ ਹਾਂ ਵੀ ਘੋੜੇ ਦਰਮਿਆਨੇ ਹੁੰਦੇ ਆ ਤੇ ਘੋੜੀ ਜ਼ਿਆਦਾ ਚੰਗੀ ਹੁੰਦੀ ਆ, ਉੱਥੇ ਐਟੋਮੈਟਿਕ ਬੱਚਾ ਬਹੁਤ ਜ਼ਿਆਦਾ ਚੰਗਾ ਆ ਜਾਂਦਾ ਹਨਾ।
ਬੱਚਾ ਬਹੁਤ ਚੰਗਾ ਆ ਜਾਂਦਾ। ਹਾਂਜੀ ਹਾਂਜੀ।
ਜੇ ਦੇਖਿਆ ਜਾਵੇ ਤਾਂ ਘੋੜੀ ਦਾ ਜ਼ਿਆਦਾ ਰੋਲ ਹੋ ਜਾਂਦਾ। ਇਹ ਚੀਜ਼ ਪਹਿਲਾਂ ਤਾਂ ਆਪਾਂ ਚਲੋ ਅਸੀਂ ਵੀ ਜਦੋਂ ਇਸ ਲਾਈਨ ਦੇ ਵਿੱਚ ਆਏ ਸੀ ਰਾਣੇ ਬਾਈ, ਦੇਖਦੇ ਰਹਿੰਦੇ ਸੀ, ਸੁਣਦੇ ਰਹਿੰਦੇ ਸੀ ਪੁਰਾਣੇ ਬੰਦਿਆਂ ਤੋਂ, ਪਰ ਜਿਵੇਂ ਜਿਵੇਂ ਹੁਣ ਆਪ ਦੇਖਦੇ ਆ ਜਾ ਕੇ ਫਾਰਮਾਂ ਤੇ ਤੁਰੇ ਫਿਰਦੇ, ਘੋੜੀਆਂ ਦੇਖਦੇ ਆ, ਫਿਰ ਪਤਾ ਲੱਗਦਾ ਵੀ ਵਾਕਈ ਘੋੜੀ ਦਾ ਰੋਲ ਜ਼ਿਆਦਾ ਹੁੰਦਾ ਘੋੜੇ ਨਾਲ।
ਜ਼ਿਆਦਾ ਰੋਲ ਹੋ ਜਾਂਦਾ।
ਹੂੰ।
ਹੁਣ ਆਪਾਂ ਜਿੱਦਾਂ ਘੋੜੀਆਂ ਘੋੜੇ ਲਏ ਆ, ਚਲੋ ਵੱਡੇ ਮਸ਼ਹੂਰ ਘੋੜੇ ਵੀ ਜਿਹੜੇ ਹੈਗੇ ਆ ਸਾਰੇ ਵੀਰਾਂ ਭਰਾਵਾਂ ਕੋਲ, ਉਹਨਾਂ ਦੇ ਹਮੇਸ਼ਾ ਘੋੜਿਆਂ ਦੀਆਂ ਮਾਵਾਂ ਚੰਗੀਆਂ ਹੀ ਹੋਣਗੀਆਂ।
ਹਾਂਜੀ। ਹਾਂ
ਸਾਰੀ ਸਾਰੀ ਤੇ ਨਿੱਕੀ ਘੋੜੀ ਦਾ ਕਿਤੋਂ ਬੱਚਾ ਸਾਣ ਬਣ ਜੂ।
ਹਾਂ, ਬਿਲਕੁਲ ਬਿਲਕੁਲ ਬਈ। ਹਾਂ, ਆਪਾਂ ਦੇਖਦੇ ਰਹਿੰਦੇ ਹਾਂ, ਮੰਨ ਲਓ ਵੀ ਅਹ, ਜਿੱਥੇ ਜਾ ਕੇ ਜੇ ਉਹਦੀ ਆਪਾਂ ਘੋੜੇ ਦੀ ਜਾਂਚ ਪੜਤਾਲ ਕਰੀਏ ਚੰਗੇ ਘੋੜੇ ਦੀ, ਤਾਂ ਕਦੇ ਨਾ ਕਦੇ ਉਹਦੀ ਮਾਂ ਦਾ ਜ਼ਿਆਦਾ ਰੋਲ ਹੋ ਜਾਂਦਾ ਹਨਾ।
ਹਾਂਜੀ ਹੋ ਜਾਂਦਾ।
ਹਾਂਜੀ। ਸਰਪੰਚ ਸਾਹਿਬ, ਇਹ ਮ- ਇੱਕ ਤਾਂ ਤੁਸੀਂ ਆਪਦਾ ਕੰਟੈਕਟ ਨੰਬਰ ਦੇ ਦਿਓ ਜੀ ਤੇ ਆਪਾਂ ਸਟੱਡ ਸਰਵਿਸ ਵਾਸਤੇ ਗੱਲਬਾਤ ਕਰਨੀ ਹੈ।
ਹਾਂਜੀ ਹਾਂਜੀ।
ਤੇ
ਇਹ ਅਠਾਨਵੇਂ ਚੌਂਹਠ ਚਾਰ ਜ਼ੀਰੋ ਦਸ।
ਠੀਕ ਹੈ ਬਾਈ। ਠੀਕ ਹੈ ਜੀ।
ਇੱਕ ਨੰਬਰ ਹੋਰ ਹੈ ਅਠਾਨਵੇਂ ਅੱਠ ਇਕਿਆਸੀ ਸਤਾਹਠ ਸੱਤ ਸੌ ਤੀਹ, ਇਹ ਫਾਦਰ ਸਾਹਿਬ ਦਾ ਜੀ।
ਹਾਂਜੀ। ਠੀਕ ਹੈ ਇਹ। ਅੱਛਾ ਅੱਛਾ, ਇਹ ਅੰਕਲ ਜੀ ਦਾ ਨੰਬਰ ਆ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਜੇ ਬਾਈ ਬਾਈ ਦਾ ਨੰਬਰ ਵੀ ਦੇ ਦਿਓ।
ਇਹ ਬਾਈ ਤੇਰਾ ਕਿੰਨਾ ਬਾਈ ਨੰਬਰ, ਨਵਾਂ ਨੰਬਰ ਕਿੰਨਾ, ਮੇਰੇ ਚੇਤਾ ਨਹੀਂ।
ਅਠਾਨਵੇਂ ਸੱਤ ਪੰਜੀ ਸਤਾਰਾਂ ਸੱਤ ਛਪੰਜਾ।
ਅਠਾਨਵੇਂ ਸੱਤ ਪੱਚੀ ਸਤਾਰਾਂ ਸੱਤ ਛਪੰਜਾ।
ਠੀਕ ਹੈ, ਇਹ ਆਪਣੇ ਬਾਈ।
ਇਹ ਮੇਰੇ ਬੜੇ ਬਾਜ ਬਾਈ ਦਾ ਪਹਿਲਾ ਨੰਬਰ ਬੰਦ ਹੋ ਗਿਆ, ਨਵੇਂ ਦਾ ਮੈਨੂੰ ਯਾਦ ਨਹੀਂ ਹੁੰਦਾ, ਪੁੱਛਣੇ।
ਹੂੰ। ਠੀਕ ਹੈ ਬਾਈ।
ਹਾਂ
ਮੰਨ ਲਓ ਜਿਹੜੇ ਇਹ ਤਿੰਨੇ ਨੰਬਰ ਆਪਣੇ ਇਹਨਾਂ ਤੇ ਕਾਲ ਹੋ ਸਕਦੀ ਹੈ ਜੀ।
ਹਾਂਜੀ ਹਾਂਜੀ, ਲਾਓ ਜੀ ਤਿੰਨੇ, ਕੋਈ ਨਹੀਂ, ਗੱਲਬਾਤ ਵਧੀਆ ਕਰਦੇ ਸਾਰੇ।
ਹੂੰ, ਇਹ ਤਾਂ ਬਾਈ ਆਪਣੇ ਮੰਨ ਲਓ ਘੋੜੇ ਹੋ ਗਏ ਤੇ ਬਰੀਡਿੰਗ ਵਾਲੀਆਂ ਘੋੜੀਆਂ ਹੋ ਗਈਆਂ ਜਿਹੜੀਆਂ ਪੱਕੀਆਂ ਰੱਖੀਆਂ ਹੋਈਆਂ ਨੇ।
ਹਾਂਜੀ
ਇਸ ਤੋਂ ਇਲਾਵਾ ਕੋਈ ਸੇਲ ਵਾਲਾ ਜਾਨਵਰ ਵੀ ਖੜਾ ਆਪਣੇ ਫਾਰਮ ਤੇ, ਕਈ ਵਾਰ ਕੋਈ ਵੇਚਣਾ ਹੋ?
ਹਾਂਜੀ, ਸੇਲ ਸੇਲ ਵਾਲੀ ਹੈਗੀ, ਨੁਕਰੀ ਕੁੜੀ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਮਗਰ ਵਛੇਰੀ ਆ, ਆਪ ਦਾ ਵਛੇਰਾ ਉੱਤੇ ਦਿੱਤਾ ਹੋਇਆ ਵਾ, ਵੀਹ ਪੰਜੀ ਦਿਨ ਹੋ ਗਏ ਆ।
ਹਾਂ। ਅੱਛਾ, ਮਲਾਈ ਵੀ ਆਪਣੇ ਵਾਲੇ ਬਛੇਰੇ ਦੀ।
ਆਪਣੇ ਵਛੇਰੇ ਮਲਾਈ ਹੋਈ।
ਠੀਕ ਹੈ ਬਾਈ। ਜਿਹੜੀ ਇਹ ਮੰਗਰ ਬਛੇਰੀ ਹੈ, ਇਹ ਕਿਹੜੇ ਘੋੜੇ ਦੀ ਹੈ ਬਾਈ ਇਹਦੇ?
ਇਹ ਆਪਣੇ ਸੋਨਾਲੀਕਾ ਦੀ ਹਾਂ, ਜਿਹੜਾ ਵੇਚਤਾ ਆਪਾਂ ਘੋੜਾ।
ਸੋਨਾਲੀਕਾ ਦੀ। ਠੀਕ ਹੈ।
ਹਾਂਜੀ।
ਤੇ ਘੋੜੀ ਦੀ ਹਾਈਟ, ਉਮਰ ਅਮਰ?
ਹਾਈਟ ਬਾਹਠ ਹੈਗੀ ਹੈ ਜੀ, ਉਮਰ ਪਹਿਲੇ ਸੂਏ ਦੀ ਚਾਰ ਦੰਦ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਚਾਰ ਦੰਦ।
ਤੇ ਵਛੇਰੀ ਬੜੀ ਚੰਗੀ, ਮਗਰ ਕੋਈ ਵਾਲ ਭੋਰੇ ਸਾਫ ਹੈ, ਸਭ ਕੁਝ ਚੰਗੀ।
ਹੂੰ।
ਹਾਂਜੀ।
ਠੀਕ ਹੈ। ਤੇ ਇਹਦੇ ਕੋਈ ਲਾਈਨ ਕਨਫਰਮ ਆ ਘੋੜੀ ਦੀ? ਕਿ ਜਾਂ
ਲੈਣ ਉਹ ਸਰਪੰਚ ਕਿੱਥੋਂ ਦਾ ਹੈ?
ਨੁਗਰੀ ਦੀ।
ਨੁਕਰੀ ਘੋੜੀ ਦਾ ਮੰਨੂ ਬਾਈ ਕੋਈ ਪਤਾ ਆਪਾਂ ਨੂੰ ਲੈਣ ਦਾ ਕਿਹੜੇ ਘੋੜੇ ਦੀ?
ਹੂੰ।
ਸਮੁੰਦਰ ਦੀ ਪੋਤੀ ਹੈ।
ਠੀਕ ਹੈ,
ਹਾਂ, ਸਮੁੰਦਰ ਦੀ ਪੋਤੀ ਦਾ ਇੱਕ ਸਮੁ- ਇਹ ਦੋਵੇਂ ਇਕੱਠੀਆਂ ਹੀ ਲੈਂਦੇ ਆ, ਇੱਕ ਸਮੁੰਦਰ ਦੀ ਲੈਂਦੀ ਤੇ ਇੱਕ ਸਮੁੰਦਰ ਦੀ ਪੋਤੀ।
ਇੱਕ ਸਮੁੰਦਰ ਦੀ ਡਾਇਰੈਕਟ, ਇੱਕ ਸਮੁੰਦਰ ਦੀ ਗਾਂਹ ਪੋਤੀ ਹੈ।
ਠੀਕ ਹੈ ਬਾਈ,
ਇਹ ਸਰਪੰਚ ਕਾਵਾਂ ਵਾਲੀ, ਉਹਦੇ ਘਰੋਂ ਅਸੀਂ ਦੋਵੇਂ ਜੋੜਾ ਲਿਆ।
ਠੀਕ ਹੈ ਜੀ।
ਹਾਂਜੀ ਜੀ।
ਇਹ ਪੋਤੀ ਆ ਸਮੁੰਦਰ ਦੀ।
ਹਾਂ, ਸਮੁੰਦਰ ਵਾਲੀ ਵੇਚਤੀ ਤੇ ਇਹ ਪੋਤੀ ਕੋਲ ਹੀ।
ਹੂੰ। ਤੇ ਬਸ਼ੇਰੀ ਕਿੰਨੇ ਮਹੀਨਿਆਂ ਦੀ ਹੋ ਗਈ ਜੋਧੇ ਬਾਈ?
ਇਹ ਢਾਈ ਮਹੀਨੇ ਦੀ ਹੈਗੀ।
ਢਾਈ ਮਹੀਨਿਆਂ ਦੀ।
ਹਾਂਜੀ।
ਬੱਚੀ ਵੈਸੇ ਬਣਤਰਾਂ ਦੀ ਚੰਗੀ ਆ ਨਾ, ਲੈਂਥ ਲੂੰਥ ਚੰਗੀ।
ਹਾਂਜੀ, ਸਭ ਕੁਝ ਬਹੁਤ ਚੰਗੀ, ਬੱਚੇ ਬੜੇ ਚੰਗੇ ਪਾਏ ਜਾਂਦੇ ਸੋਨਾਲੀਕਾ ਨੇ।
ਹੂੰ।
ਹਾਂਜੀ।
ਤੇ ਦੁਬਾਰੇ ਹੁਣ ਆਪਣੇ ਵਾਲੇ ਇਹ ਵਤਨ ਬਰਾੜ ਤੋਂ ਮਲਾਈ ਵੀ ਆ।
ਇਹ ਵਤਨ ਬਤਾਬ ਤੋਂ।
ਹਾਂ ਸੌਰੀ, ਬਰਾੜ ਤਾਂ ਆਪਣਾ ਮਾਰਵਾੜੀ ਘੋੜਾ ਆ ਗਿਆ, ਨੁਕਰੇ ਤੋਂ ਵਤਨ ਬੇਤਾਬ।
ਹਾਂਜੀ, ਨੁ- ਮਾਰਵਾੜੀ ਨੁਕਰੇ ਤੋਂ। ਹਾਂ, ਪੱਚੀ ਦਿਨ ਹੋ ਗਏ ਘੋੜਾ ਦਿੱਤਾ, ਦੋ ਦੋ ਵਾਰ ਦਿੱਤਾ ਘੋੜਾ।
ਹੂੰ। ਠੀਕ ਹੈ ਬਾਈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਚੈੱਕ ਪਾਸ ਕਰਾ ਕੇ ਦੇ ਦਿਆਂਗੇ ਫਿਰ ਆਪਾਂ ਇਹ।
ਸੌਦਾ ਹੋ ਜਾਊਗਾ ਜੇ ਚੈੱਕ ਹੋ ਜਾਊਗਾ, ਉਸ ਹਿਸਾਬ ਨਾਲ ਸੌਦਾ ਹੋ ਜਾਊਗਾ।
ਨਾ ਕਈ ਵਾਰ ਭਰਾਵਾਂ ਦਾ ਇਹ ਮਨ ਹੁੰਦਾ ਵੀ ਬਾਈ ਅਸੀਂ ਚਲੋ ਚੈੱਕ ਕਰਾ ਕੇ ਲੈ ਜਾਣੀ ਆ, ਉਸ ਹਿਸਾਬ ਨਾਲ ਖਾਲੀ ਗੱਭਣ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਸੌਦਾ ਉਸ ਹਿਸਾਬ ਨਾਲ ਰੇਟ ਬਣਦਾ ਹਨਾ।
ਹਾਂ। ਹਾਂਜੀ। ਜੇ ਬੱਚੀ ਇਕੱਲੀ ਦਾ ਮਨ ਬੱਚੀ ਵੀ ਦੇ ਦਾਂ, ਜੇ ਘੋੜੀ ਇਕੱਲੀ ਦਾ ਮਨ ਘੋੜੀ ਵੀ ਦੇ ਦਾਂ।
ਹੂੰ।
ਹਾਂਜੀ।
ਠੀਕ ਆ ਬਾਈ। ਬਾਕੀ ਸਵਾਰੀ ਸਵੂਰੀ ਦੀ ਚੰਗੀ ਆ ਕੋਈ?
ਹਾਂਜੀ ਹਾਂਜੀ, ਬਹੁਤ ਚੰਗੀ।
ਠੀਕ ਆ।
ਹਾਂਜੀ।
ਤੇ ਸੁਭਾਅ ਸੁਭੂ ਦੀ ਕਿਵੇਂ ਆ, ਸਾਊ ਸੀਲ ਆ?
ਸਾਊ ਸੀ ਜੀ ਤੁਹਾਡੇ, ਭੌਰੀਆਂ ਦੀ ਸਾਫ ਹੈ ਪੂਰੀ ਬਿਲਕੁਲ ਜੀ।
ਭੌਰੀਆਂ ਭੂਰੀਆਂ ਦੀ ਕਲੀਅਰ ਆ ਜੀ? ਠੀਕ ਆ ਬਾਈ।
ਮਾਲਵੜੀ ਸਾਰਾ ਲੱਗਾ ਉਹਨੂੰ ਵੀ, ਪਤਲੀ ਧੌਣ ਹੈ, ਕਣਕ ਨਾਤਰਾ ਵੇਖੋ, ਪਿੱਠ ਪੁੜਾ ਵੇਖੋ, ਸਭ ਕੁਝ ਮਾਲਵੜੀ ਲੱਗਾ ਉਹਨੂੰ।
ਹੂੰ ਹੂੰ। ਬਾਕੀ ਲੈਂਥ ਚੰਗੀ ਆ ਨਾ ਘੋੜੀ।
ਲੈਂਥ ਚੰਗੀ। ਹਾਂਜੀ।
ਠੀਕ ਆ ਬਾਈ। ਤੇ ਬਾਕੀ ਜੇ ਹੋਰ ਆਪਾਂ ਆਸੇ-ਪਾਸੇ ਦੀ ਗੱਲਬਾਤ ਕਰੀਏ, ਥੋੜਾ ਜਿਹਾ ਏਰੀਏ ਬਾਰੇ ਜੇ ਗੱਲਬਾਤ ਛੇੜੀਏ ਤਾਂ ਜਿਵੇਂ ਦੇਖਿਆ ਮੰਨੂ ਬਾਈ ਆਪਣੇ ਹੁਣ ਮੰਨ ਲਓ ਆਪਾਂ ਨੂੰ ਤਕਰੀਬਨ ਤੁਹਾਡੇ ਇੱਧਰ ਆਉਂਦਿਆਂ ਨੂੰ ਦੋ ਤਿੰਨ ਸਾਲ ਹੋ ਗਏ, ਤੇ ਮੰਨ ਲਓ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ।
ਹਾਂਜੀ। ਹੋ ਗਏ ਜੀ, ਪੈ ਗਏ ਕਾਫੀ ਜੀ।
ਘੋੜੇ ਵੀ ਆਪਣੇ ਏਰੀਏ ਦੇ ਵਿੱਚ ਇੱਧਰ ਬਹੁਤ ਹੋ ਗਏ ਮਾਝੇ 'ਚ ਹਨਾ, ਤੇ ਘੋੜੀਆਂ ਵੀ ਚੰਗੀਆਂ ਚੰਗੀਆਂ ਬਰੀਡਿੰਗ ਵਾਲੀਆਂ ਭਰਾਵਾਂ ਨੇ ਸਾਰੀਆਂ ਰ- ਰੱਖੀਆਂ ਨੇ ਹਨਾ।
ਹਾਂਜੀ, ਘੋੜੇ ਵੀ ਬਹੁਤ ਮਾਝੇ 'ਚ ਹੋ ਗਏ
ਤੇ ਇਸ ਤੋਂ ਬਿਨਾਂ ਮੰਨੂ ਬਾਈ ਜੇ ਹੋਰ ਆਪਾਂ ਆਸੇ-ਪਾਸੇ ਨਿਗਾਹ ਮਾਰ ਲਈਏ, ਜਿਵੇਂ ਬਾਈ ਰਾਣੇ ਕੋਲੇ ਵੀ ਆ ਮਾਰਵਾੜੀ ਵਿਸ਼ੇਰਾ ਜਿਹੜਾ ਗੋਲਡਨ ਰੌਕ ਦਾ, ਤੇ ਹੋਰ ਕ- ਕਿਵੇਂ ਲੱਗਦਾ ਫਿਰ ਅੱਜ ਕੱਲ ਕੀ ਸਥਿਤੀ ਆ ਜੇ ਆਪਾਂ ਮਾਝੇ ਏਰੀਏ ਦੀ ਗੱਲ ਕਰ ਲਈਏ ਓਵਰਆਲ?
ਜੀ। ਹਾਂਜੀ ਹਾਂਜੀ, ਗੋਲਡਨ ਰੌਕ। ਮਾਝੇ ਏਰੀਏ 'ਚ ਬਹੁਤ ਜ਼ਿਆਦਾ ਸਥਿਤੀ ਹੈ ਜੀ।
ਹੂੰ
ਜਾਨਵਰ ਚੰਗੇ ਆ ਗਏ ਆ ਸਾਡੇ ਏਰੀਏ ਦੇ ਵਿੱਚ, ਮਾਝੇ 'ਚ ਵੀ।
ਹੂੰ ਹੂੰ
ਚੰਗੀ ਬਰੀਡਿੰਗ ਵਾਸਤੇ, ਗਾਂਹ ਵਾਸਤੇ ਤੋਰਨ ਲਈ ਬਹੁਤ ਕੁਛ ਗਾਂਹ ਵਾਸਤੇ ਵੇਖਣ ਨੂੰ ਮਿਲੂਗਾ ਜੀ ਮਾਝੇ 'ਚੋਂ।
ਹੂੰ ਹੂੰ। ਬਾਕੀ ਅਮ, ਤੁਹਾਨੂੰ ਵੀ ਕੰਮ ਕਰਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਬਾਈ, ਜਿਵੇਂ ਤੁਹਾਡੇ ਉਮਰ ਦੇ ਤਜਰਬੇ ਦੇ ਹਿਸਾਬ ਨਾਲ ਹੀ ਆਪਾਂ ਜੇ ਦੇਖ ਲਈਏ ਤੁਹਾਡਾ ਵੀ ਸਰਕਲ ਕਾਫੀ ਲੰਮਾ ਚੌੜਾ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਅਹ, ਰਾਣੇ ਬਾਈ, ਅਹ, ਬਾਈ ਮੰਨੂ ਨੇ ਵੀ ਇੱਥੇ ਮੇਰਾ ਖਿਆਲ ਆ ਅੱਧ ਤੋਂ ਜ਼ਿਆਦਾ ਤਾਂ ਜਾਨਵਰ ਇਹਦੇ ਥਰੂ ਹੀ ਆਏ ਹੋਏ ਹੋਣਗੇ, ਘੋੜੇ ਘੋੜੇ ਜਾਂ ਘੋੜੀਆਂ ਹਨਾ। ਚਲੋ ਇਹਦਾ ਫਿਰ ਵੀ ਮਾਣ ਮਹਿਸੂਸ ਹੁੰਦਾ ਹਨਾ।
ਹਾਂਜੀ, ਚਲੋ।
ਤੇ ਜੋ ਇਹਨੇ ਹੁਣ ਸੰਭਾਲੇ ਇਹਨਾਂ ਨੇ ਇਹਨਾਂ ਚ ਘੋੜੀਆਂ ਚ।
ਹਾਂ, ਘੋੜੀਆਂ 'ਚ ਹੀ ਆ। ਹਾਂ, ਉਮਰ ਨਾਲੋਂ ਵੱਧ ਤਜਰਬਾ ਚੱਕੀ ਫਿਰਦਾ ਇਹ ਵੀ ਹਨਾ। ਬਿਲਕੁਲ ਬਾਈ ਬਿਲਕੁਲ। ਤੇ ਬਾਕੀ ਸਰਪੰਚ ਸਾਹਿਬ ਹੋਰ ਕੋਈ ਗੱਲਬਾਤ ਤੁਹਾਨੂੰ ਲੱਗਦੀ ਹੋਵੇ ਕੋਈ ਕਰਨ?
ਉਹਦਾ ਜਾਨਵਰ ਮੰਨੂ ਵੀਰ ਕੋ ਵੀ ਚੰਗੇ ਹੈਗੇ ਆ, ਪਰ ਕਸੂਰ ਸਾਡਾ, ਅਸੀਂ ਜਾਨਵਰ ਇਹਦੇ ਘਰ ਚੰਗਾ ਰਹਿਣ ਨਹੀਂ ਦਿੰਦੇ, ਧੱਕੇ ਨਾਲ ਲੈ ਆਉਂਦੇ।
ਹਾਂ ਹਾਂ, ਤੁਸੀਂ ਧੱਕੇ ਨਾਲ ਲਿਆ ਆਉਣੇ। ਹਾਂ
ਜੇ ਇਹਨੇ ਮਾੜੀ ਚੰਗੀ ਦੱਸ ਪਾਈਏ, ਤੁਰਿਆ ਫਿਰਦਾ ਰਹਿੰਦਾ ਵਾ, ਸਾਡੇ ਕੋਲ ਕਿਸੇ ਵੇਲੇ ਨਹੀਂ ਟਾਈਮ ਲੱਗਦਾ, ਚੰਗੇ ਖਲੋਤਾ ਚ ਰਾਣੇ ਵੀਰ ਨੇ ਜਾ ਵੱਜਣਾ, ਜਾ ਕੇ ਕੁੜੀ ਖੋਹ ਲੈਣੀ ਚ ਮੈਂ ਜਾ ਕੇ ਲੈ ਆਉਣੀ, ਤੇ ਜੇ ਇਹਨੇ ਘਰ ਲੈਣ ਤੀ ਆਖਣਾ ਸਾਨੂੰ ਉਹਦੇ ਤੋਂ ਬਾਹਰ ਕਿਤੇ ਦੇਣੀ।
ਹਾਂ ਹਾਂ ਹਾਂ।
ਇੱਕ ਚੀਜ਼ ਇਹਦੀ ਹੋਰ ਹੈ ਬਣਦੀ ਹੈ ਖਾਸੀਅਤ, ਮੰਨ ਲਓ ਇਹਨੂੰ ਅੰਦਰੋਂ ਹੁਣ ਪੂਰੀ ਖਿੱਚ ਰਹਿੰਦੀ ਆ ਵੀ ਜੇ ਕਿਸੇ ਤੁਰੇ ਫਿਰਦੇ ਨੂੰ ਚੰਗਾ ਜਾਨਵਰ ਪਤਾ ਲੱਗਦਾ ਵੀ ਆਪਾਂ ਨੂੰ ਯਾਰ ਕੋਈ ਬੰਦਾ ਘੋੜਾ ਸੇਲ ਕਰਦਾ ਜਾਂ ਹੋਰ, ਇਹਨੂੰ ਐ ਹੁੰਦਾ ਵੀ ਆਪਾਂ ਖਿੱਚ ਕੇ ਮਾਝੇ 'ਚ ਲੈ ਜਾਈਏ ਕਿਸੇ ਹਿਸਾਬ ਨਾਲ, ਵੀ ਕਿਸੇ ਸੱਜਣ ਨੂੰ ਦਵਾ ਦਈਏ।
ਹਾਂਜੀ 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 ਹਾਂ,
ਇਹ ਮੈਂ ਦੇਖਿਆ ਬਾਈ ਮੈਨੂੰ
ਸਹੀ ਗੱਲ, ਸਹੀ ਗੱਲ। ਹਾਂਜੀ,
ਇੱਦਾਂ ਹੀ ਇੱਦਾਂ ਹੀ, ਹਾਂਜੀ ਹਾਂਜੀ।
ਦਾ ਹਨਾ ਪਹਿਲਾਂ ਵੀ।
ਇਹਨੂੰ ਇਹ ਹੁੰਦਾ ਵੀ ਚੰਗੀ ਚੀਜ਼ ਆਪਣੇ ਆ ਜਾਏ।
ਸਹੀ, ਚੰਗੀ ਗੱਲ। ਹਾਂ, ਇਹ ਉਹਦੀ ਫਿਰ ਆਪਣਾ ਜਿਹੜਾ ਸਰਕਲ ਬਣਿਆ ਹੋਇਆ ਇੱਥੇ ਮਾਝੇ ਵਾਲਿਆਂ ਦਾ, ਇਹ ਰਾਏ ਕਰਦਾ ਫਿਰ ਸਾਰਿਆਂ ਨਾਲ ਵੀ ਦੇਖ ਲਓ ਯਾਰ ਜੇ ਤਾਂ ਲਿਆਉਣਾ ਘੋੜਾ ਚੰਗਾ ਖੜਾ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਸ਼ਿਸ਼ ਹੀ ਪੂਰੀ ਕਰਦਾ ਵਾ।
ਸਾਡੇ ਦੋ ਤਿੰਨ ਭਰਾ ਹੋਰ ਨਹੀਂ ਆਏ, ਚਲੋ ਨਾਲ ਦੇ ਆ, ਤੇ ਉਹ ਵੀ ਇਦਾਂ ਇਹਨੂੰ ਆਖਣਾ ਸੀ ਵੰਡਿਆ ਤੇਰੇ ਨਾਲ ਕੁਛ, ਇੱਕ ਡੰਗਰ ਖੋਲ, ਕੋਈ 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 ਲੈ ਜਾਂਦਾ ਚੰਗਾ, ਕੋਈ ਕੋਈ ਤੇ ਲੈ ਜਾਂਦਾ, ਤੇ ਡੰਗਰ ਅਜੇ ਤੱਕ ਲਾਮਾ ਨਹੀਂ ਆਇਆ, ਡੰਗਰ ਚੰਗੇ ਦੱਸਦਾ।
ਕੋਸ਼ਿਸ਼ ਪੂਰੀ ਰਹਿੰਦੀ। ਹੂੰ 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 ਹਾਂ, ਤੁਹਾਡੇ ਆਪਦੇ ਸਰਕਲ ਦੇ ਵੀ।
ਮਾਝੇ ਆ, ਚਲੋ ਸਾਨੂੰ ਵੀ ਹੋਰ ਮਾਝੇ 'ਚ ਚੰਗੇ ਕਿੱਲਿਆਂ ਦੇ ਲੋਕਾਂ ਨੂੰ ਬੱਧੇ, ਕਈ ਗੁਣ ਪਾਉਂਦੇ ਨਹੀਂ, ਕਈ ਨਹੀਂ ਪਾਉਂਦੇ।
ਹੂੰ ਹੂੰ ਸਰਪੰਚ ਬਾਈ, ਇੱਕ ਤਾਂ ਮੈਨੂੰ ਸਭ ਤੋਂ ਚੰਗੀ ਗੱਲਬਾਤ ਤੁਹਾਡੀ ਇਹ ਲੱਗੀ ਵੀ ਜਿਵੇਂ ਆਪਣਾ ਘੋੜਾ ਇਹ ਜਿਹੜਾ ਵਤਨ ਵਿਰਾਟ, ਲੈਣ ਵੀ ਚੰਗੀ ਆ ਗਈ, ਦੇਖੋ ਮਾਰਕਾ ਵੀ ਸੋਹਣਾ, ਕੱਦ ਕਾਠ ਵੀ ਆ, ਬਾਡੀ ਬਣਤਰ ਦਾ ਵੀ ਪੂਰਾ ਓਕੇ ਆ ਰਿਪੋਰਟ ਹਨਾ।
ਬੜੇ ਵਧੀਆ ਜਾਨਵਰ ਲੈ ਲਿਆ ਤੇ ਮੈਨੂੰ ਇਹਨੇ। ਹਾਂਜੀ ਹਾਂਜੀ ਹਾਂਜੀ
ਤੇ ਸਭ ਤੋਂ ਜੈਨੂਅਨ ਗੱਲਬਾਤ ਮੈਨੂੰ ਇਹ ਲੱਗੀ ਵੀ ਤੁਸੀਂ ਫੀਸ ਬੜੀ ਜਾਇਜ਼ ਰੱਖੀ ਹੈ ਜੀ, ਜਿਵੇਂ ਰਿਜ਼ਲਟ ਵੀ ਦੋ ਤਿੰਨ ਚੰਗੇ ਆ ਗਏ। ਇਹ ਚੀਜ਼ ਥੋੜਾ ਜਿਹਾ ਇਹਨਾਂ ਨਾਲ ਨਵੇਂ ਭਰਾਵਾਂ ਨੂੰ ਹੌਸਲਾ ਹੋ ਜਾਂਦਾ ਹਨਾ।
ਹਾਂਜੀ। ਨਾਲੇ ਮੇਰਾ ਚਲੋ ਕਿਸੇ ਵੇਲੇ ਬੰਦੇ ਸਾਡੇ ਇਲਾਕੇ ਨੂੰ ਨਵੇਂ ਨਵੇਂ ਲੋਕ ਉੱਠੇ ਆ, ਸਭ ਕੁ ਹੋਏ, ਹੌਲੀ ਹੌਲੀ ਬਰੀਡਿੰਗ ਸ਼ੁਰੂ ਹੋ ਗਈ, ਅਗਲੇ ਦਾ ਦਿਲ ਲੱਗੂਗਾ।
ਹਾਂ
ਕੱਲ ਨੂੰ ਸਮੇਂ 'ਚ ਉਹ ਵੀ ਚੱਲ ਤਰੱਕੀ ਕਰਨਾ, ਆਪਾਂ ਵੀ ਹੌਲੀ ਹੌਲੀ ਤਰੱਕੀ ਕਰਾਂਗੇ, ਤੇ ਚਾਰ ਡੰਗਰ ਵੱਜਣਗੇ ਮਾਝੇ 'ਚ ਆਉਣਗੇ, ਤੇ ਫਿਰ ਘੋੜੀਆਂ ਮੇਟ ਘੋੜੇ ਚੱਲਣਗੇ।
ਹਾਂ ਬਿਲਕੁਲ ਬਾਈ। ਹਾਂ, ਜਿੰਨੇ ਨਵੇਂ ਭਰਾ ਜੁੜਨਗੇ ਉਨਾ ਹੀ ਚਲੋ ਫਾਇਦਾ, ਖੇਤੀ ਦੇ ਨਾਲ ਇੱਕ ਸਹਾਇਕ ਕਿੱਤਾ ਇਹ ਵੀ ਹਨਾ ਬਾਈ ਆਪਣਾ।
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ, ਗੱਲਬਾਤ ਕਰਕੇ ਤੁਹਾਡੇ ਨਾਲ ਬਹੁਤ ਚੰਗਾ ਲੱਗਿਆ ਜੀ। ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ ਤੁਸੀਂ ਆਪਣੇ ਜਿਹੜੇ ਜਿੰਨੇ ਭਰਾ ਦੇਖ ਰਹੇ ਆ ਆਪਣੇ ਚੈਨਲ ਨੂੰ, ਕੋਈ ਮਨ ਦੇ ਵਿੱਚ ਖਿਆਲ ਹੋਵੇ ਤੁਹਾਡੇ?
ਖਿਆਲ ਤੇ ਇਹੋ ਹੀ ਆ ਜੀ, ਮੈਂ ਤਾਂ ਜਿਹੜੇ ਨਵੇਂ ਲੋਕ ਵੀਰ ਭਰਾ ਮੁੰਡੇ ਤੁਰਦੇ ਆ ਵੀਰ, ਉਹਨਾਂ ਦਾ ਸਾਥ ਦਿਓ, ਉਹਨਾਂ ਨੂੰ ਲੱਤਾਂ ਘੱਟ ਖਿੱਚੋ।
ਹੂੰ ਹੂੰ ਹੂੰ
ਜਿੰਨਾ ਚਲੋ ਤੁਰਨਗੇ ਗਾਂਹ ਤੁਰੇ ਜਾਣੇ ਤੁਰੇ, ਆਪਾਂ ਨੂੰ ਫਾਇਦਾ ਵਾ।
ਹੂੰ ਬਿਲਕੁਲ।
ਕਿ ਜਿੱਦਾਂ ਆਂਦੇ ਨੇ ਕੁੱਕੜੀ ਆਂਡਾ ਖਾਓ, ਕੱਲੀ ਸਿੱਧੀ ਕੁੱਕੜੀ ਨਾ ਖਾਓ।
ਹੂੰ
ਜਾਂ ਆਂਡੇ ਖਾਈ ਜਾਓਗੇ, ਵਿਚਾਰਾ ਹੌਲੀ ਤੁਰੀ ਜਾਊਗਾ, ਸਾਰਿਆਂ ਦਾ ਰੋਟੀ ਪਾਣੀ ਚੱਲਦਾ ਰਹੂਗਾ, ਘੋੜਿਆਂ ਫੀਸਾਂ ਦਾ ਵੀ ਚੱਲਦਾ ਰਹੂ, ਦਲਾਲਾਂ ਦਾ ਵੀ ਚੱਲਦਾ ਰਹੂ, ਹੋਰ ਵੀਰਾਂ ਭਰਾਵਾਂ ਦਾ ਵੀ ਚੱਲਦਾ ਰਹੂ।
ਹੂੰ ਹੂੰ
ਜਦੋਂ ਕੁੱਕੜੀ ਮਾਰ ਦਾਂਗੇ, ਉਹ ਕਿੱਥੇ ਜਾਊ ਯਾਰ?
ਬਿਲਕੁਲ ਬਾਈ।
ਬਾਈ ਇਹਨਾਂ ਜੋ ਨਾ ਕਿਸੇ ਨੂੰ ਨੀ ਮੈਂ ਲਾਮਾ ਨਹੀਂ ਦਿੰਦਾ, ਉਹ ਤਾਂ ਮੈਂ ਸਮੇਂ ਦੀ ਗੱਲ ਕਰਦਾ, ਜਿਹੇ ਹਾਲਾਤ ਬਣੇ ਪਏ ਕਿ ਹਿਸਾਬ ਨੂੰ ਉੱਠਣ ਤੋਂ, ਜੇ ਕੋਈ ਉੱਠਦਾ ਉਹਨੂੰ ਉੱਠ ਲੈਣ ਦਿਓ, ਉਹ ਉਹ ਤੁਹਾਨੂੰ ਕੋਈ ਨਾ ਕੋਈ ਦਊਗਾ ਹੀ, ਖੜਦਾ ਨਹੀਂ ਤੁਹਾਡੇ ਕੋਲੋਂ।
ਹਾਂ, ਸਮੇਂ ਦੀ ਜਿਹੇ ਜਿਹੇ ਹਾਲਾਤ ਬਣੇ ਹੋਏ ਅੱਜ ਦੇ। ਹੂੰ ਬਿਲਕੁਲ ਬਾਈ। ਹਾਂ, ਸਹੀ ਹੈ ਬਾਈ, ਸਹੀ ਹੈ।
ਹਾਂਜੀ,
ਠੀਕ ਹੈ ਜੀ ਸਰਪੰਚ ਸਾਹਿਬ, ਹੋਰ ਫਿਰ ਮਿਲ ਕੇ ਤੁਹਾਨੂੰ ਬਹੁਤ ਚੰਗਾ ਲੱਗਿਆ ਜੀ।
ਠੀਕ ਹੈ ਬੇਅੰਤ ਬਾਈ, ਤੁਹਾਡੀ ਮਿਹਰਬਾਨੀ ਜੀ, ਜਿਹੜੇ ਤੁਸੀਂ ਨਵੇਂ ਐਨ ਆਰ ਆਈਆਂ ਨੂੰ ਚੀਜ਼ਾਂ ਸਿਖਾਉਣ ਡੇ, ਦਿਖਾਉਣ ਡੇ ਜੇ ਆਪਣੇ ਯੂਟਿਊਬ ਰਾਹੀਂ, ਉਹਨਾਂ ਨੂੰ ਵੀ ਬਹੁਤ ਵਧੀਆ ਫਰਕ ਪੈਣ ਡਿਆ ਜੀ।
ਹਾਂਜੀ ਹਾਂਜੀ ਹਾਂਜੀ, ਚਲੋ ਇੰਨੇ ਨਾਲ ਆਏ।
ਲੈਣ ਦੇਣ ਵੀ ਤੁਹਾਡੇ ਯੂਟਿਊਬ ਚੈਨਲਾਂ ਤੇ ਲੈਣ ਦੇਣ ਵੀ ਬੜਾ ਵਧੀਆ ਚੱਲਦਾ ਵਾ।
ਹਾਂਜੀ
ਘੋੜੀਆਂ ਘੋੜਿਆਂ ਵਾਲਿਆਂ ਦੀ ਇੱਕ ਦੂਜੇ ਜਾਣ ਪਛਾਣ ਬਣਦੀ ਆ।
ਹਾਂਜੀ
ਐਨ ਆਰ ਆਈ ਬੰਦੇ ਵੀ ਸਾਡੇ ਨਾਲ ਬੜੇ ਘੋੜੀਆਂ ਦੇ ਵੱਲ ਤੁਰਨ ਡੇ ਆ।
ਹਾਂਜੀ ਹਾਂਜੀ
ਤੁਹਾਡਾ ਤਾਂ ਸਾਰੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ।
ਹਾਂਜੀ ਹਾਂਜੀ ਚਲੋ ਬਾਈ, ਰਲ ਮਿਲ ਕੇ ਸਾਰਿਆਂ ਦਾ ਹੀ ਚੱਲੀ ਜਾਂਦਾ ਹਨਾ ਜੀ ਸਿਸਟਮ, ਤੇ ਧੰਨਵਾਦ ਆ ਜੀ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਤੇ ਦੋਸਤੋ, ਇਹ ਸਨ ਸਰਪੰਚ ਸਟੱਡ ਫਾਰਮ ਤੋਂ ਸਾਡੇ ਬਾਈ ਯੋਧਾ ਜੀ, ਬਾਈ ਬਾਜ ਇੱਧਰ ਭਰਾ ਬੈਠਾ ਸਾਡਾ। ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਈ ਦੇ ਦੋ ਘੋੜੇ ਦਿਖਾਏ ਆ। ਇੱਕ ਤਾਂ ਘੋੜਾ ਚਾਰ ਸਾਲ ਉਮਰ ਦਾ ਹੋਇਆ ਹੁਣ ਜਿਹੜਾ ਵਤਨ ਵਿਰਾਟ ਮਾਰਵਾੜੀ ਘੋੜਾ ਦਿਖਾਇਆ, ਉਹਦਾ ਖਾਨਦਾਨ ਬੜਾ ਚੰਗਾ ਗਾ, ਲਾਈਨ ਬੜੀ ਚੰਗੀ ਆ ਮਾਂ ਵਾਲੇ ਪਾਸਿਓਂ ਵੀ ਪਿਓ ਵਾਲੇ ਪਾਸਿਓਂ, ਤੇ ਰਿਜ਼ਲਟ ਦੋ ਤਿੰਨ ਆ ਗਏ ਆ, ਸਟੱਡ ਸਰਵਿਸ ਉਹਦੀ ਓਪਨ ਆ।
ਤੇ ਬਾਈ ਨੇ ਬੜੀ ਫੀਸ ਉਹਦੀ ਜਾਇਜ਼ ਰੱਖੀ ਹੈ, ਇੱਕੀ ਹਜ਼ਾਰ ਰੁਪਈਆ। ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਬੱਚੇ ਤੁਹਾਨੂੰ ਸ਼ੋਆਂ ਦੇ ਵਿੱਚ ਵੀ ਦੇਖਣ ਨੂੰ ਮਿਲਣਗੇ ਤੇ ਘੋੜਾ ਮਜ਼ਬੂਤ ਵੀ ਬੜਾ, ਸੋਹਣਾ ਵੀ ਬਹੁਤ ਆ। ਸੋ ਬੇਝਿਜਕ ਹੋ ਕੇ ਬਾਈ ਯੋਧੇ ਨੂੰ ਤੁਸੀਂ ਫੋਨ ਲਾ ਲਿਓ। ਇੱਥੇ ਪਿੰਡ ਖਿਆਲੇ ਸਰਪੰਚ ਸਟੱਡ ਫਾਰਮ ਦੇ ਉੱਤੇ, ਮੇਨ ਰੋਡ ਦੇ ਉੱਤੇ ਹੀ ਬਾਈ ਦਾ ਫਾਰਮ ਆ। ਜਦੋਂ ਮਰਜ਼ੀ ਫੋਨ ਲਾ ਲਿਓ ਘੋੜੀਆਂ ਮੇਟ ਕਰਾਉਣ ਵਾਸਤੇ। ਤੇ ਦੂਜਾ ਵਛੇਰਾ ਜਿਹੜਾ ਆਪਾਂ ਤੁਹਾਨੂੰ ਨੁਕਰਾ ਦਿਖਾਇਆ, ਬੇਤਾਬ ਘੋੜੇ ਦਾ ਬੱਚਾ ਵਤਨ ਬੇਤਾਬ, ਉਹ ਵੀ ਚੰਗੀ ਸੋਹਣੀ ਹਾਈਟ ਕਰਦਾ ਤੁਰਿਆ ਆਉਂਦਾ ਤੇ ਵਧੀਆ ਸੋਹਣਾ ਘੋੜਾ ਬਣ ਜੂਗਾ। ਉਹਨੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਨਿਖਰਿਆ ਆਉਣਾ। ਹਾਲੇ ਤਾਂ ਉਹਦੀ ਉਮਰ ਹੀ ਬੜੀ ਨਿਆਣੀ ਆ, ਦੋ ਸਾਲਾਂ ਦਾ ਹਜੇ ਹੋਇਆ ਹੀ ਆ। ਤੇ ਨੁਕਰੇ ਤੇ ਮਾਰਵਾੜੀ ਘੋੜੇ ਦੀ ਸਟੱਡ ਸਰਵਿਸ ਲੈਣ ਵਾਸਤੇ ਇੱਧਰ ਮਾਝੇ ਏਰੀਏ ਦੇ ਵਿੱਚ ਜਾਂ ਪਾਸੇ ਆਸੇ ਤੋਂ ਹੋਰ ਵੀ ਕਿਤੋਂ ਆਉਣਾ, ਤਾਂ ਬਾਈ ਨੂੰ ਜਦੋਂ ਮਰਜ਼ੀ ਯੋਧੇ ਨੂੰ ਫੋਨ ਲਾ ਲਿਓ ਤੇ ਦਿਨ ਰਾਤ ਤੁਹਾਡੇ ਵਾਸਤੇ ਬਾਈ ਹਾਜ਼ਰ ਆ। ਤੇ ਮਿਲਦੇ ਆ ਕਿਸੇ ਅਗਲੇ ਫਾਰਮ ਦੇ ਉੱਤੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।